ਆ ਬਾਈ ਨੇ ਇੰਗਲੈਂਡ ਦੇ ਵਿੱਚ 6 ਸਾਲ ਕੰਮ ਕਰਕੇ ਇੰਡੀਆ ਦੇ ਵਿੱਚ ਖਰੀਦੀ 14 ਕਿੱਲੇ ਜ਼ਮੀਨ, ਉਹ ਵੀ ਸਾਹਣ ਦੇ ਸਿਰ ਵਰਗੀ। ਆਜੋ ਕਰੀਏ ਬਾਈ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ UP ਦੇ ਵਿੱਚ ਬੈਠੇ ਹਾਂ। UP ਦੇ ਵਿੱਚ ਪੰਜਾਬੀਆਂ ਨੇ ਇੱਕ ਪੰਜਾਬ ਹੀ ਵਸਾਇਆ ਹੋਇਆ। ਮੇਰੇ ਨਾਲ ਬਾਈ ਸੁਖਜਿੰਦਰ ਸਿੰਘ ਬੈਠੇ, ਸਵਾਗਤ ਕਰ ਰਹੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਵਧੀਆ ਵੀਰ ਜੀ।
ਅਕਸਰ ਹੀ ਸਾਡੇ ਬੁੱਧੀਜੀਵੀ ਕਹਿੰਦੇ ਰਹਿੰਦੇ ਵੀ ਪ੍ਰਵਾਸ ਕਦੇ ਮਾੜਾ ਨਹੀਂ ਹੁੰਦਾ, ਪਰ ਉੱਥੇ ਜਾ ਕੇ ਬਸਣਾ ਮਾੜਾ, ਆਪਣੀ ਧਰਤੀ ਨੂੰ ਛੱਡਣਾ ਮਾੜਾ। ਜ਼ਿਆਦਾਤਰ ਕਈ ਲੋਕ ਤਾਂ ਇਹ ਵੀ ਕਹਿੰਦੇ ਆ ਵੀ ਜਾਓ ਉੱਥੇ ਕਮਾਈਆਂ ਕਰੋ, ਇੱਥੇ ਆ ਕੇ ਜ਼ਮੀਨਾਂ ਖਰੀਦੋ, ਵੀ ਇੱਥੇ ਇਨਵੈਸਟ ਕਰੋ, ਆਪਦੀ ਧਰਤੀ 'ਚ ਰਹੋ, ਆਪਦੇ ਪਰਿਵਾਰ 'ਚ, ਆਪਦੇ ਰਿਸ਼ਤੇਦਾਰਾਂ 'ਚ ਰਹੋ। ਉਸ ਕਨਸੈਪਟ ਤੇ ਬਾਈ ਨੇ ਕੰਮ ਕੀਤਾ ਹੋਇਆ ਤੇ ਆਪਾਂ ਕਰਦੇ ਹਾਂ ਗੱਲਬਾਤ। ਬਾਈ, ਤੁਸੀਂ ਇੰਗਲੈਂਡ ਜਾਂਦੇ ਹੋ, ਕਿਹੜੇ ਸਾਲ 'ਚ ਜਾਂਦੇ ਹੋ ਬਾਈ?
ਵੀਰੇ ਮੈਂ 2002 ਚ ਇੰਗਲੈਂਡ ਗਿਆ ਸੀ।
ਡੌਂਕੀ ਲਾ ਕੇ?
ਹਾਂਜੀ, ਉਹ ਵੀ ਪੰਜਾਬੀਆਂ ਕੋਲ ਉਦੋਂ ਪ੍ਰੋਸੈਸ ਹੁੰਦਾ ਸੀ, ਡੌਂਕੀ ਕਹਿ ਲਓ ਜਾਂ ਹਨਾ 2 ਨੰਬਰ ਦਾ ਜੋ ਵੀ ਕਹਿ ਲਓ।
2 ਨੰਬਰ 'ਚ।
ਹਾਂ।
ਅੱਛਾ, 2 ਨੰਬਰ 'ਚ ਤੁਸੀਂ 2002 'ਚ ਚਲੇ ਜਾਂਦੇ ਹੋ, ਪਹੁੰਚ ਜਾਂਦੇ ਹੋ।
ਹਾਂਜੀ, ਪਹੁੰਚ ਜਾਂਦੇ ਵੀਰੇ।
ਬਹੁਤ ਤਕਲੀਫਾਂ ਆਉਂਦੀਆਂ?
ਨਹੀਂ, ਤਕਲੀਫ ਤਾਂ ਤਕਲੀਫ ਵਾਲਾ ਰਾਹ ਤਾਂ ਨਹੀਂ ਸੀ ਅਸੀਂ ਫੜਿਆ, ਗਏ ਤਾਂ ਬਾਏ ਏਅਰ ਸੀਗੇ।
ਤੁਸੀਂ ਜਾਣ ਦਾ ਬਾਈ, ਉਦੋਂ ਤਾਂ ਕੋਈ ਆਈਲੈਟਸ ਵਗੈਰਾ ਕੋਈ ਇਦਾਂ ਦਾ ਸਿਸਟਮ ਨਹੀਂ ਸੀ, ਤੁਸੀਂ ਜਾਣ ਦਾ ਕਿਉਂ ਸੋਚਿਆ, ਕਿਵੇਂ ਸੋਚਿਆ?
ਸੋਚਿਆ ਵੀਰੇ, ਪੰਜਾਬ ਦੇ ਵਿੱਚ ਕਿ ਨਾ ਜਦੋਂ ਆਪਾਂ ਪਰਿਵਾਰ ਵੱਡਾ ਹੁੰਦਾ, ਜ਼ਮੀਨ ਥੋੜ੍ਹੀ ਜਿਹੀ ਘੱਟ ਜਾਂਦੀ ਆ, ਆਪਾਂ ਨੂੰ ਹੁੰਦਾ ਵੀ ਆਪਾਂ ਪੈਸਾ ਕਮਾਈਏ, ਹਨਾ।
ਹਾਂਜੀ।
ਪੈਸਾ ਕਮਾਉਣ ਦੇ ਮਤਲਬ ਮੇਨ ਮੋਟਿਵ ਸੀਗਾ ਪੈਸਾ ਕਮਾ ਕੇ ਮਤਲਬ ਕਮਾਉਣ ਜਾਣਾ।
ਹਾਂਜੀ। ਅੱਛਾ, ਵੀ ਜ਼ਮੀਨ ਜਮੂਨ ਹੋਰ ਖਰੀਦਿਆ, ਮਾੜੇ ਪੈਰਾਂ ਸਿਰ ਹੋਵਾਂਗੇ।
ਹਾਂ, ਜਿਵੇਂ ਹੁਣ ਉੱਥੇ ਮੈਂ ਗਿਆ 2002 ਦੇ ਵਿੱਚ, ਅਸੀਂ ਉੱਥੇ ਚਲੇ ਗਏ ਇੰਗਲੈਂਡ ਅਤੇ ਉੱਥੇ ਮੈਂ 8 'ਚ ਵਾਪਸ ਆਇਆ।
2 'ਚ। ਹੂੰ ਹੂੰ।
ਉੱਥੇ ਮੈਂ ਇੰਨਾ ਕੀ ਬਸ ਸੋਚ ਕੇ ਗਿਆ ਸੀਗਾ ਮੈਂ ਵਾਪਸ ਹੀ ਆਉਣਾ। ਮੈਂ ਸ਼ੁਰੂ ਤੋਂ ਇੱਥੋਂ ਧਾਰ ਕੇ ਗਿਆ ਸੀ ਮੈਂ ਵਾਪਸ, ਕਿਉਂਕਿ ਮੈਂ ਥੋੜ੍ਹਾ ਥੋੜ੍ਹਾ ਕਹਿੰਦਾ ਕਹਿ ਲਓ ਪੰਜਾਬ ਦੇ ਨਾਲ ਜਾਂ ਉੱਥੋਂ ਦੇ ਲੋਕਾਂ ਦੀ ਮੈਂ ਲਾਈਫ ਸਟਾਈਲ ਬਾਰੇ ਮੈਨੂੰ ਪਤਾ ਸੀਗਾ ਬਈ ਕਿਹੋ ਜਿਹੀ ਉੱਥੋਂ ਦੀ ਲਾਈਫ ਸਟਾਈਲ ਆ, ਕਿਵੇਂ ਉੱਥੇ ਲੋਕਾਂ ਨੂੰ ਜੱਦੋ ਜਹਿਦ ਕਰਨੀ ਪੈਂਦੀ ਆ ਸਾਰੀ ਜ਼ਿੰਦਗੀ।
ਅੱਛਾ, ਠੀਕ ਹੈ ਜੀ। ਹੂੰ।
ਬਾਕੀ ਜਿਹੜਾ ਉੱਥੇ ਜਾ ਕੇ ਆਪਾਂ ਨੂੰ ਪੂਰਾ ਪਤਾ ਹੀ ਲੱਗ ਚੁੱਕਿਆ ਸੀਗਾ ਵੀ ਇੱਥੇ ਸਾਰੀ ਜ਼ਿੰਦਗੀ ਇੱਕ ਕਹਿ ਲਓ ਵੀ ਗਧੇ ਵਾਂਗੂ ਹੀ ਕੰਮ ਕਰਨਾ ਪੈਣਾ।
ਕਰਨਾ। ਤੁਸੀਂ ਕਿੰਨੇ 6 ਸਾਲ ਕੀਤਾ?
6 ਸਾਲ ਵੀਰੇ ਉੱਥੇ
ਪੂਰਾ ਗਧੇ ਵਾਂਗੂ ਕੀਤਾ?
ਗਧੇ ਵਾਂਗੂ ਨੇ ਇੱਕ ਰੈਸਟੋਰੈਂਟ ਦੇ ਵਿੱਚ ਹਨਾ ਕੰਮ ਕਰਦੇ ਸੀਗੇ ਅਤੇ ਠੋਕ ਕੇ ਕੰਮ ਕੀਤਾ, ਜਿਹਨੂੰ ਕਹਿ ਲਓ ਵੀ 12-12 ਘੰਟੇ ਮਤਲਬ ਕੰਮ ਕੀਤਾ ਆਪਾਂ।
ਅੱਛਾ, ਵੀ ਠੋਕ ਕੇ ਕੰਮ ਕੀਤਾ। ਹੂੰ ਹੂੰ। ਫਿਰ ਬਈ ਉਹਦਾ ਫਿਰ ਬਣਾਇਆ ਕੁਛ
ਵੀਰੇ ਮੈਂ ਉਸ ਪੈਸੇ ਦੀ ਮੈਂ ਇੱਥੇ 14 ਕਿੱਲੇ ਏਕੜ ਜ਼ਮੀਨ ਖਰੀਦ ਲਈ ਸੀਗੀ।
ਉੱਥੇ ਹੀ?
ਉੱਥੋਂ ਬੈਠੇ ਨੇ ਮੈਂ ਜ਼ਮੀਨ ਖਰੀਦ ਲਈ ਸੀਗੀ ਇੱਥੇ 14 ਕਿੱਲੇ
14 ਕਿੱਲੇ ਜ਼ਮੀਨ ਤੁਸੀਂ ਇੱਥੇ UP 'ਚ ਖਰੀਦ ਲਈ।
UP 'ਚ ਖਰੀਦ ਲਈ ਸੀਗੀ।
ਉਦੋਂ ਬਈ ਕੀ ਰੇਟ ਮਿਲੀ ਇੱਥੇ?
ਉਦੋਂ ਵੀਰੇ ਜ਼ਮੀਨ ਮੈਨੂੰ 3 ਕੁ ਲੱਖ ਦੇ ਏੜ ਗੇੜ ਪੈ ਗਈ ਸੀਗੀ।
ਅੱਛਾ, ਜੇ ਅੱਜ ਦੀ ਗੱਲ ਕਰੀਏ, ਅੱਜ ਕੀ ਰੇਟ?
ਹਾਂਜੀ। ਅੱਜ ਦੀ ਗੱਲ ਵੀਰੇ ਤੁਸੀਂ ਲਾ ਲਓ ਵੀ ਇੱਥੇ 25-40 ਲੱਖ, 40 ਲੱਖ ਰੁਪਏ ਨੂੰ ਉਹ ਜ਼ਮੀਨ ਦਾ ਰੇਟ ਹੈਗਾ ਜਿਹੜੀ ਮੈਂ ਖਰੀਦੀ ਸੀਗੀ ਪਰ ਏਕੜ।
ਠੀਕ ਹੈ। ਹੁਣ ਤੁਸੀਂ 14 ਕਿੱਲੇ, ਉਦੋਂ ਤੁਸੀਂ ਅਨਮੈਰਿਡ ਸੀ ਜਦੋਂ 14 ਕਿੱਲੇ ਖਰੀਦ ਲਏ?
ਅਨਮੈਰਿਡ ਸੀਗੀ, ਹਾਂਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਵੱਸਦੇ ਹੋ, ਖੇਤੀ ਕਰਦੇ ਹੋ, ਫਿਰ ਵਿਆਹ ਕਰਾਉਂਦੇ ਹੋ?
ਹਾਂ, ਮੈਂ 2008 ਦੇ ਵਿੱਚ ਵਾਪਸ ਆ ਕੇ ਇੱਥੇ ਫਿਰ ਮੈਂ ਮੈਰਿਜ ਕਰਾਉਣਾ।
ਠੀਕ ਹੈ,
ਫਿਰ ਮੇਰੇ ਬੱਚੇ ਨੂੰ ਮੈਂ ਇੱਥੇ, ਮੇਰਾ ਮਨ ਸੀਗਾ ਮੈਂ ਖੇਤੀ ਹੈ ਜਿਹੜੀ ਮੈਂ UP 'ਚ ਕਰਾਂ।
ਠੀਕ ਹੈ।
ਫਿਰ ਅਸੀਂ ਥੋੜ੍ਹੀ ਜਿਹੀ ਪੰਜਾਬ ਜ਼ਮੀਨ ਸੀਗੀ, ਅਸੀਂ ਉਹ ਵੀ ਇੱਥੇ ਮੂਵ ਕੀਤੀ।
ਉਹ ਵੀ ਇੱਥੇ ਮੂਵ ਕਰ ਲਈ।
ਹਾਂਜੀ।
ਹੁਣ ਟੋਟਲ ਤੁਹਾਡੇ ਕੋਲ ਮੰਨ ਲਓ 18-20 ਕਿੱਲੇ ਤੁਸੀਂ ਇੱਥੇ ਬਣਾ ਲਏ ਆ।
ਹਾਂ, ਮੇਰੇ ਕੋਲ ਆਪਦੇ ਕੋਲ 18-20 ਕਿੱਲੇ ਹੈਗੇ ਆ।
ਕਾਹਦੀ ਖੇਤੀ ਕਰਦੇ ਹੋ ਬਾਈ ਤੁਸੀਂ ਇੱਥੇ?
ਵੀਰੇ ਮੈਂ ਬਾਗ ਲੱਗਿਆ ਪਿਆ ਮੇਰਾ ਅਮਰੂਦ ਦਾ, ਤੁਸੀਂ ਦੇਖਿਆ ਹੀ ਹੈ ਨਾ।
ਹੂੰ। ਹਾਂਜੀ।
ਫਿਰ ਮੈਂ ਅਸਲ 'ਚ ਝੋਨੇ ਕਣਕ ਤੋਂ ਅਲੱਗਾ ਜੀ ਖੇਤੀ ਕਰਕੇ ਖੁਸ਼ ਹਾਂ।
ਠੀਕ ਹੈ।
ਮੈਂ ਤਕਰੀਬਨ ਕਰਦਾ ਨਹੀਂ ਹੈਗਾ ਝੋਨਾ ਕਣਕ, ਮੈਂ ਬਾਗ ਹੈ ਨਾ। ਅਗਲਾ ਮੇਰਾ ਮੋਟਿਵ ਇਹ ਆ ਵੀ ਮੈਂ ਮਸ਼ੀਨਰੀ ਤੋਂ ਰਹਿਤ ਖੇਤੀ ਕਿਵੇਂ ਕਰਨੀ ਆ।
ਹੂੰ। ਅੱਛਾ।
ਮੈਂ ਉਹ ਕਨਸੈਪਟ ਦੇ ਵਿੱਚ ਲੱਗਿਆ ਹੋਇਆ।
ਅੱਛਾ, ਮਸ਼ੀਨਰੀ ਅੱਗੇ ਨੂੰ ਘਟਾ ਵੀ ਚੁੱਕੇ ਹੋ ਤੁਸੀਂ?
ਬਹੁਤ ਕਾਫੀ ਘਟਾਈ ਆ। ਮੈਂ ਅੱਗੇ ਆਲੂ ਕਰਦਾ ਸੀਗਾ, ਆਲੂ ਮੇਰੇ ਤਕਰੀਬਨ ਮੈਂ ਕਾਫੀ ਲਾਰਜ ਸਕੇਲ 'ਤੇ ਕੀਤਾ।
ਅੱਛਾ ਜੀ।
ਇਹਨਾਂ ਖੇਤੀਆਂ ਦੇ ਵਿੱਚ ਤੁਹਾਨੂੰ ਮਸ਼ੀਨਰੀ ਦਾ ਤਾਮਝਾਮ ਆ ਜਿਹੜਾ ਉਹ ਬਹੁਤ ਰੱਖਣਾ ਪੈਂਦਾ ਹੈ ਨਾ, ਖਾਸ ਕਰਕੇ ਕਿਉਂਕਿ ਖੂਹ ਦੀ ਮਿੱਟੀ ਆਪਾਂ ਨੂੰ ਇੱਕ ਲੱਗਦੇ ਹੁੰਦੇ ਵੀ ਸਾਡੇ ਕੋਲੇ ਇੰਨਾ ਤਾਮਝਾਮ ਆ, ਅਖੀਰ ਨੂੰ ਤੁਹਾਡੇ ਕੋਲੇ ਉਹ ਕਹਿੰਦਾ ਲੋਹਾ ਲੋਹੇ ਦੇ ਭਾਅ 'ਚ ਹੀ ਕਬਾੜ 'ਚ ਹੀ ਜਾਂਦਾ ਉਹ।
ਬਿਲਕੁਲ, ਹਾਂ, ਖਾਸ ਕਰ ਆਲੂ। ਹੂੰ। ਹੂੰ।
ਜਿਹੜੀ ਟਰੈਕਟਰ ਦੀ ਕੀਮਤ ਆ ਤੁਹਾਡੀ 10 ਸਾਲਾਂ ਬਾਅਦ ਉਹ ਤੁਹਾਨੂੰ ਬਹੁਤ ਘੱਟ ਜਾਂਦੀ ਆ, ਅਤੇ ਜਿਹੜਾ ਤੁਹਾਡਾ ਆਪਦਾ ਜਿਹੜਾ ਪੈਸਾ ਦਿੱਤਾ ਹੁੰਦਾ ਬੈਂਕਾਂ ਨੂੰ ਜਾਂ ਕਹਿ ਲਓ ਕਿਸੇ ਵੀ ਚੀਜ਼ ਨੂੰ, ਉਹਦੀ ਵੈਲੂਏਸ਼ਨ ਆ ਤੁਹਾਡੀ ਉਹ 2 ਲੱਖ 'ਤੇ ਆ ਜਾਂਦੀ।
ਬਹੁਤ। ਹਾਂਜੀ।
ਜਿਹੜਾ ਤੁਸੀਂ 15 ਲੱਖ ਰੁਪਈਆ ਅਖੀਰ ਦਿੱਤਾ, ਪੇ ਕੀਤਾ ਹੁੰਦਾ ਉਹ ਬੈਂਕਾਂ ਨੂੰ, ਉਹਦੀ ਵੈਲੂਏਸ਼ਨ ਤੁਹਾਡੀ ਘੱਟ ਕੇ 2 ਲੱਖ ਰੁਪਈਆ ਰਹਿ ਜਾਂਦੀ ਹੈ।
ਹੂੰ। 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 ਉਹਦਾ ਕਰਕੇ ਤੁਸੀਂ ਸੰਦਾਂ ਤੋਂ ਖਹਿੜਾ ਛਡਾਉਣਾ ਚਾਹੁੰਦੇ ਹੋ?
ਬਿਲਕੁਲ ਖਹਿੜਾ ਛਡਾਉਣਾ ਚਾਹੁੰਦੇ ਆ, ਕਿਉਂਕਿ ਅਸਲ ਦੇ ਵਿੱਚ ਕਿ ਨਾ ਵੀਰੇ ਮੈਂ ਦੇਖਿਆ ਵੀ ਜਿਵੇਂ ਹੁਣ ਮੈਂ ਬਾਗਬਾਨੀ ਕਰ ਰਿਹਾ, ਤੁਸੀਂ ਦੇਖਿਆ ਹੋਣਾ ਮੈਂ ਸੰਦ ਕਾਫੀ ਘੱਟ ਕਰਤੇ ਆ।
ਹਾਂਜੀ।
ਟਰੈਕਟਰ ਮੇਰੇ ਖੜ੍ਹੇ ਨੂੰ ਕਹਿੰਦਾ 2 ਸਾਲ ਹੋ ਗਏ, ਮੈਂ ਸੈਲਫ ਵੀ ਨਹੀਂ ਮਾਰੀ, ਸੈਲਫ ਵੀ ਨਹੀਂ ਮਾਰੀ ਮੈਂ ਟਰੈਕਟਰ ਨੂੰ।
ਅੱਛਾ। ਠੀਕ ਹੈ, ਕਿਉਂਕਿ ਤੁਸੀਂ।
ਹੁਣ ਜਿਹੜੀ ਮੈਂ ਅਗਲੀ ਖੇਤੀ ਕਰਨੀ ਆ, ਮੈਂ ਉਹ ਬਾਗਬਾਨੀ ਦੇ ਵਿੱਚ ਹੀ ਉਹ ਕਰਨੀ ਆ, ਮੇਬੀ ਮੈਂ ਕੇਲਾ ਲਾਊਂਗਾ ਜਾਂ ਕੁਛ ਹੋਰ ਹੈ ਨਾ।
ਹੂੰ। ਹੂੰ।
ਅਤੇ ਹੁਣ ਜਿਹੜੀ ਇੱਕ ਚੀਜ਼ ਲਾਉਂਦੇ ਹਾਂ, ਘੱਟੋ ਘੱਟ ਆਪਾਂ ਲਾ ਕੇ 5 ਸਾਲ ਤੱਕ ਸਾਨੂੰ ਜਿਹੜਾ ਟਰੈਕਟਰ ਵਾੜਨ ਦੀ ਲੋੜ ਨਹੀਂ ਪੈਂਦੀ।
ਹੂੰ।
ਠੀਕ ਹੈ, ਜੇ ਆਪਾਂ ਵਾੜਦੇ ਵੀ ਹਾਂ ਤਾਂ ਸਾਨੂੰ ਬਹੁਤ ਘੱਟ ਸਕੇਲ 'ਤੇ ਮਸ਼ੀਨਰੀ ਦੀ ਲੋੜ ਪੈਂਦੀ ਆ, ਅਤੇ ਨਹੀਂ ਤਾਂ ਜੇ ਆਪਾਂ ਕੁਦਰਤ ਦੇ ਹਿਸਾਬ ਨਾਲ ਖੇਤੀ ਕਰਦੇ ਹਾਂ ਤਾਂ ਉਹ ਵੀ ਉਹਦੇ ਵਿੱਚ ਵਾੜਨ ਦੀ ਲੋੜ ਨਹੀਂ ਹੈਗੀ।
ਹੂੰ। ਹੂੰ।
ਫਿਰ ਉਹਦੇ ਵਿੱਚ ਖੇਤੀ ਦੇ ਵਿੱਚ ਮੇਰੀ ਆ ਜਿਹੜੀ ਬਿਲਕੁਲ ਖਾਦਾਂ ਤੋਂ ਰਸਾਇਣਿਕ ਮੁਕਤ ਖੇਤੀ, ਇਨਸੈਕਟੀਸਾਈਡ ਮੁਕਤ, ਹਰਬੀਸਾਈਡ ਨਹੀਂ ਪਾਉਂਦਾ ਮੈਂ ਖੇਤਾਂ ਦੇ ਵਿੱਚ ਆਪਦੇ।
ਹੂੰ। ਠੀਕ ਹੈ।
ਜਦੋਂ ਤੁਹਾਡੇ ਖੇਤਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਪੈਣੀਆਂ, ਪੈਦਾਵਾਰ ਹੁਣ ਤੁਸੀਂ ਦੇਖਿਆ ਹੀ ਅਮਰੂਦ ਖਾਧਾ ਹੀ ਹੈ, ਕਿੰਨਾ ਸਵਾਦ ਆ ਹੈ ਨਾ।
ਹਾਂਜੀ, ਬਹੁਤ ਸਵਾਦ ਲਾਲ ਅਮਰੂਦ ਹੈ।
ਹਾਂ, ਅਤੇ ਆਪਣੇ ਨਹੀਂ ਵੀਰੇ, ਇਲਾਹਾਬਾਦ ਨਹੀਂ, ਇਹ ਇੱਕ ਨਾ ਥਾਈਲੈਂਡ ਦੀ ਵਰਾਇਟੀ ਆ।
ਇਹਨੂੰ ਇਲਾਹਾਬਾਦੀ ਬੋਲਦੇ? ਅੱਛਾ।
ਹਾਂ, ਇਹ ਆਪਣੇ ਲਖਨਊ ਤੋਂ ਇੱਕ ਪਾਰਟੀ ਕੰਮ ਕਰਦੀ ਹੁੰਦੀ ਸੀ, ਉਹਨਾਂ ਨੇ ਮੈਨੂੰ ਇਹ ਵਰਾਇਟੀ ਦਵਾਈ ਸੀਗੀ।
ਠੀਕ ਹੈ।
ਹਾਂ, ਇਹ ਮੇਰਾ ਖਿਆਲ UP ਦੇ ਵਿੱਚ ਆਪਾਂ ਪਹਿਲਾ ਬਾਗ ਹੀ ਆਪਣਾ ਸੀਗਾ ਇਹ ਵਰਾਇਟੀ ਦਾ।
ਤੇ ਇਸ ਵੈਰਾਈਟੀ ਦਾ?
ਹਾਂ, ਪੂਰਬੀ UP 'ਚ ਤਾਂ ਮੈਂ ਪਹਿਲਾਂ, ਇੱਧਰ ਤਾਂ ਮੈਂ ਲੱਗਿਆ ਦੇਖਿਆ ਨਹੀਂ, ਅਤੇ ਨਾ ਹੀ ਐਡਾ ਕਿਤੇ ਬਾਗ ਮੈਂ ਅਮਰੂਦ ਦਾ ਹਾਲੇ ਤੱਕ ਕਿਸੇ ਦਾ ਲੱਗਿਆ ਦੇਖਿਆ ਮੈਂ।
ਠੀਕ ਹੈ।
ਹਾਂਜੀ।
ਬਾਈ ਜੀ, ਗੱਲ ਕਰੀਏ ਆਪਾਂ, ਤੁਸੀਂ ਇੰਗਲੈਂਡ ਜਾ ਕੇ 6 ਸਾਲ ਪੂਰਾ ਠੋਕ ਕੇ ਕੰਮ ਕਰਕੇ 14 ਕਿੱਲੇ ਜ਼ਮੀਨ ਬਣਾਈ।
ਹਾਂਜੀ,
ਆਪਾਂ ਇਸੇ ਕਨਸੈਪਟ ਤੇ ਗੱਲ ਕਰੀਏ, ਤੁਸੀਂ ਅੱਜ ਬੇਸ਼ੱਕ ਤੁਸੀਂ UP 'ਚ ਬੈਠੇ ਹੋ, ਦਿਲ ਤੁਹਾਡਾ ਪੰਜਾਬ 'ਚ ਧੜਕਦਾ, ਪੰਜਾਬ ਬਿਲਕੁਲ ਖਾਲੀ ਹੁੰਦਾ ਜਾ ਰਿਹਾ ਹੈ ਨਾ?
ਬਿਲਕੁਲ। ਮੈਂ ਪੰਜਾਬ 'ਚ ਮੇਰਾ ਚੱਕਰ ਲੱਗਦਾ ਰਹਿੰਦਾ ਵੀਰੇ।
ਹੂੰ।
ਜਦੋਂ ਕਿ ਨਾ ਪੰਜਾਬ ਦੇ ਵਿੱਚ ਆਂਢ ਗੁਆਂਢ ਜਾਂ ਗਲੀਆਂ ਸਾਡੀਆਂ ਸੁੰਨੀਆਂ ਦੇਖਦੇ ਹਾਂ, ਕੋਈ ਬੱਚਾ ਨਹੀਂ ਖੇਡਦਾ ਦਿਖ ਰਿਹਾ, ਕੋਈ ਸਕੂਲ ਚੜ੍ਹਦੇ ਹੁਣ ਬਹੁਤੇ ਜਵਾਕ ਨਹੀਂ ਜਾਂਦੇ ਦੇਖ ਰਹੇ।
ਹੂੰ।
ਅੱਗੇ ਜਿਵੇਂ ਡਾਰਾਂ ਦੀਆਂ ਡਾਰਾਂ ਸਕੂਲਾਂ ਨੂੰ ਜਾਂਦੀਆਂ ਸੀਗੀਆਂ, ਉਹ ਚੀਜ਼ਾਂ ਖਤਮ ਹੋ ਗਈਆਂ ਪੰਜਾਬ 'ਚੋਂ।
ਹੂੰ। ਹੂੰ। PR ਹੋ ਕੇ ਬੱਚੇ ਇੱਧਰੋਂ ਬਾਪੂ ਨੂੰ ਕਹਿੰਦੇ ਵੀ ਜ਼ਮੀਨ ਕੁਛ ਤਾਂ ਕਿਸੇ ਦੀ ਸੜਕ 'ਚ ਆ ਗਈ, ਉਹਨਾਂ ਦੇ ਬੱਚੇ ਬਾਹਰ, ਉਹਨਾਂ ਨੇ ਕਹਿਤਾ ਵੀ ਬਾਪੂ ਆਪਾਂ ਜ਼ਮੀਨ ਨਹੀਂ ਲੈਣੀ, ਆਪਾਂ ਇੱਧਰ ਹੀ ਪ੍ਰਾਪਰਟੀ ਬਣਾਵਾਂਗੇ। ਉਹ ਕੁਛ ਤਾਂ 50% ਦਾ ਕੰਮ ਸਰਕਾਰਾਂ ਨੇ ਕਰਤਾ ਉਹਨਾਂ ਦਾ, ਹਨਾ? ਤੇ ਕੁਛ ਇਹ ਵੀ ਕਹਿ ਰਹੇ ਵੀ ਵੇਚ ਦਿਓ ਜੀ, ਆਪਾਂ ਇੱਧਰ ਟਰੱਕ ਪਾ ਲਾਂਗੇ ਜੀ, ਇੱਧਰ ਖਰੀਦ ਲਾਂਗੇ ਹੋਰ ਪ੍ਰਾਪਰਟੀ। ਤੇ ਤੁਸੀਂ ਕੀ ਕਹਿਣਾ? ਤੁਹਾਡਾ ਤਾਂ ਤਜਰਬਾ ਵੀ ਹੈ ਹਨਾ, 6 ਸਾਲ ਗੋਰਿਆਂ 'ਚ ਰਹੇ ਹੋ।
ਦੇਖੋ ਵੀਰੇ, ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਮਿਹਨਤ ਜ਼ਰੂਰ ਕਰੋ, ਜਾਓ ਬਾਹਰ। ਹਰ ਇੱਕ ਬੰਦੇ ਨੂੰ ਪੈਸਾ ਦੀ ਲੋੜ ਆ, ਹਨਾ।
ਲੋੜ ਹੈ।
ਆਪਾਂ ਕਹਿੰਦੇ ਵੀ ਸੌਖੀ ਰੋਟੀ ਆਪਦੇ ਨਿਆਣਿਆਂ ਨੂੰ ਦੇਈਏ।
ਬਿਲਕੁਲ ਜੀ।
ਹਰੇਕ ਇਹ ਅੱਜ ਦੀ ਡੇਟ ਦੇ ਵਿੱਚ ਬੰਦਾ ਸੋਚਦਾ ਵੀ ਆਪਣੇ ਕੋਲੇ ਕਾਰ ਵੀ ਹੋਣੀ ਚਾਹੀਦੀ ਆ, ਘਰ ਮਕਾਨ ਵੀ ਵਧੀਆ ਹੋਣਾ ਚਾਹੀਦਾ।
ਹਾਂਜੀ। ਹਾਂ।
ਇਹ ਚੀਜ਼ਾਂ ਨੂੰ ਲੈ ਕੇ ਆਪਾਂ ਕੁਛ ਸਾਡੇ ਕੋਲੇ ਸੇਵਿੰਗ ਵੀ ਹੋਣੀ ਚਾਹੀਦੀ ਆ, ਇਹ ਜ਼ਰੂਰੀ ਆ।
ਬਿਲਕੁਲ।
ਆਉਣ ਵਾਲੇ ਮਾੜੇ ਸਮੇਂ ਦੇ ਵਿੱਚ ਬੱਚਿਆਂ ਨੂੰ ਤੁਸੀਂ ਪੜ੍ਹਾਉਣਾ ਜਾਂ ਉਹਨਾਂ ਦੇ ਵਿਆਹ ਸ਼ਾਦੀ ਕਰਨੇ, ਜਾਓ ਜ਼ਰੂਰ, ਪਰ ਤੁਸੀਂ ਯਾਰ ਮਿਹਨਤ ਕਰਕੇ ਤੇ ਜਿਹੜਾ 35-35 ਲੱਖ ਵਾਲਾ ਕਨਸੈਪਟ ਲੈ ਕੇ ਚੱਲੇ ਹੋ ਨਾ, 35-35 ਲੱਖ ਰੁਪਈਆ ਲਾ ਕੇ ਆਪਾਂ ਜਾਂਦੇ ਹਾਂ, 50-50 ਲੱਖ ਰੁਪਈਆ ਲਾ ਕੇ, ਉਹ ਕਨਸੈਪਟ ਥੋੜ੍ਹਾ ਜਿਹਾ ਮੈਨੂੰ ਗਲਤ ਲੱਗਿਆ।
ਹੂੰ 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 ਹੂੰ
ਤੁਸੀਂ ਪੈਸੇ ਕਮਾਵੋ ਕਿਸੇ ਇਹੋ ਜਿਹੇ ਤਰੀਕੇ ਨਾਲ, ਤੁਸੀਂ ਇੱਥੋਂ ਹੀ ਜਿਹੜੀ ਕੁਆਲੀਫਿਕੇਸ਼ਨ ਆ ਇੱਥੋਂ ਇੰਨੀ ਕੁ ਆਪਦੀ ਰਿਚ ਕਰਕੇ ਜਾਵੋ ਕਿ ਤੁਹਾਨੂੰ ਉੱਥੇ ਜੋਬ ਹੀ ਕਰੋ ਤੁਸੀਂ ਜਾ ਕੇ।
ਬਿਲਕੁਲ। ਵਧੀਆ ਜੋਬ ਕਰੋ।
ਹਾਂ, ਵਧੀਆ ਜੋਬ ਕਰੋ ਤੁਸੀਂ ਇੱਥੇ।
ਹੂੰ।
ਉਹੀ ਪੜ੍ਹਾਈ ਜਿਹੜੀ ਤੁਸੀਂ ਉੱਥੇ ਕਰਦੇ ਹੋ, 5 ਸਾਲ ਤੁਸੀਂ ਖਰਾਬ ਕਰਦੇ ਹੋ, ਵੀ ਮੈਂ ਚਾਹੁੰਦਾ ਵੀ ਇੱਥੇ ਹੀ ਉਹ ਬੱਚੇ ਕਰਕੇ ਜੇ ਜਾਣ ਤਾਂ ਬੜਾ ਵਧੀਆ
ਅਸਲ 'ਚ ਪੜ੍ਹਾਈ ਕਰਨ ਕਾਹਨੂੰ ਜਾਂਦਾ, ਬਹਾਨਾ ਉਹਦਾ ਇੱਕ, ਤੁਹਾਨੂੰ ਸਹੀ ਗੱਲ ਦੱਸਾਂ, ਉਹਦਾ ਇੱਕ ਬਹਾਨੇ ਨਾਲ ਉੱਥੇ ਪਹੁੰਚਣ ਦਾ, ਉੱਥੇ ਜਾ ਕੇ ਕੰਮ ਕਰਨਾ।
ਹੈ। ਤਾਂ ਬਹਾਨਾ, ਉਹ ਤਾਂ ਆਪਾਂ ਨੂੰ ਪਤਾ ਬਹਾਨਾ, ਪਰ ਗੱਲ ਇਹ ਆ ਵੀ ਜੇ ਹਨਾ, ਜੇ ਤੁਸੀਂ ਤੁਹਾਡੇ ਕੋਲੇ ਸਕਿੱਲ ਹੋਊਗੀ, ਕੋਈ ਡਿਪਲੋਮਾ ਕਰ ਲਓ ਤੁਸੀਂ, ਫਿਰ ਕੋਈ ਡਿਗਰੀ ਕਰ ਲਓ, ਅਤੇ ਤੁਸੀਂ ਉੱਥੇ ਜਾ ਕੇ ਆਪਣਾ ਸਿੱਧੇ ਜੋਬ ਕਰੋ, ਤੁਸੀਂ ਆਪਦੇ ਉੱਥੇ ਪੈਸਾ ਕਮਾਓ, ਵਾਪਸ ਆ ਜਾਓ।
ਹਾਂ ਹਾਂ, ਵੀ ਲੇਬਰ ਨਾ ਕਰੋ। ਹੂੰ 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 ਹੂੰ। ਅੱਛਾ।
ਬਾਕੀ ਇੱਕ ਗੱਲ ਮੈਂ ਹੋਰ ਆ ਵੀਰੇ, ਕੋਈ ਵੀ ਕਹਿੰਦਾ ਦੇਖੋ ਕੰਟਰੀ ਆ, ਹੁਣ ਅਸੀਂ ਇੱਥੇ UP ਦੇ ਵਿੱਚ ਰਹਿੰਦੇ ਹਾਂ, ਚਲੋ ਇਹ ਜਿਹੜੇ ਇੱਥੋਂ ਦੇ ਬਸ਼ਿੰਦੇ ਲੋਕ ਆ ਪੁਰਾਣੇ ਹੈ ਨਾ, ਜਿਹਨੂੰ ਕਹਿ ਲਓ ਮੂਲ ਨਿਵਾਸੀ ਆ ਜਿਹੜੇ, ਉਹ ਲੋਕ ਸਾਨੂੰ ਮਤਲਬ ਸਤਿਕਾਰ ਤਾਂ ਕਰਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਉਹਨਾਂ ਦੀਆਂ ਅੱਖਾਂ 'ਚ ਰੜਕਦੇ ਹਾਂ।
ਹਾਂਜੀ। ਮੂਲ ਨਿਵਾਸੀ ਆ ਜਿਹੜੇ ਇੱਥੋਂ ਦੇ। ਹੂੰ।
ਆਈਂ ਉੱਥੇ ਵੀ ਅਸੀਂ ਉਹਨਾਂ ਦੀਆਂ ਅੱਖਾਂ 'ਚ ਰੜਕਦੇ ਹਾਂ।
ਰੜਕਦੇ ਆ, ਹਾਂ।
ਇਹ ਮੈਂ ਨੋਟ ਕੀਤੀ ਆ ਇੰਗਲੈਂਡ ਦੇ ਵਿੱਚ, ਇੰਗਲੈਂਡ ਦੇ ਜਿਹੜੇ ਮੂਲ ਨਿਵਾਸੀ ਸੀਗੇ ਉਹ ਸਾਨੂੰ ਕਈ ਵਾਰੀ ਰੈਸਟੋਰੈਂਟ 'ਤੇ ਗਾਲਾਂ ਵੀ ਕੱਢ ਜਾਂਦੇ ਸੀਗੇ।
ਅੱਛਾ।
ਇਹ ਚੀਜ਼ਾਂ ਮੈਂ ਉੱਥੇ ਮਹਿਸੂਸ ਕਰਦਾ ਵੀ ਉਹ ਲੋਕ ਨਹੀਂ ਚਾਹੁੰਦੇ ਵੀ ਸਾਡੇ ਖਿੱਤੇ ਦੇ ਵਿੱਚ ਆ ਕੇ ਤੁਸੀਂ ਆਪਦਾ ਕਲਚਰ ਲੈ ਕੇ ਆਵੋ, ਇਹਨੂੰ ਖਰਾਬ ਕਰੋ, ਉਹ ਲੋਕ ਨਹੀਂ ਚਾਹੁੰਦੇ ਹੈਗੇ।
ਹੂੰ ਹੂੰ ਹੂੰ। ਬਈ ਜੇ ਗੱਲ ਕਰੀਏ ਇੱਥੇ UP ਦੇ, ਤੁਹਾਨੂੰ ਲੋਕ ਇਹ ਅੱਛਾ ਸਤਿਕਾਰ ਜ਼ਰੂਰ ਕਰਦੇ ਆ।
ਸਤਿਕਾਰ ਕਰਦੇ ਆ, ਪਰ ਕਿਤੇ ਨਾ ਕਿਤੇ ਰੱਖਦੇ ਵੀ ਹੈਗੇ ਆ, ਮਨ 'ਚ ਰੱਖਦੇ ਆ।
ਹਾਂ, ਮਨ ਦੇ ਵਿੱਚ ਰੱਖਦੇ ਆ।
ਇਹ ਤੁਹਾਨੂੰ ਦੇਖੋ ਹੁਣ ਪੰਜਾਬ ਦੇ ਵਿੱਚ UP ਦੇ ਜਾਂ ਬਿਹਾਰ ਦੇ ਲੋਕ ਉੱਥੇ ਆਪਦੇ ਕਿਰਤ ਕਰਨ ਜਾਂਦੇ ਆ,
ਹੂੰ
ਪਰ ਉੱਥੇ ਆਪਣੇ ਪੰਜਾਬੀ ਵੀ ਚਾਹੁੰਦੇ ਨਹੀਂ ਹੈਗੇ ਵੀ ਉਹ ਇੱਥੇ ਕਿਰਤ ਕਰਨ, ਹੈ ਨਾ।
ਹੂੰ ਹੂੰ ਹੂੰ।
ਜੇ ਉਹ ਮਕਾਨ ਬਣਾ ਲੈਂਦਾ, ਉਹ ਤੋਂ ਆਪਣੇ ਪੰਜਾਬੀ ਥੋੜ੍ਹੇ ਜਿਹੇ ਖਿੱਝਦੇ ਆ ਵੀ ਯਾਰ ਇਹਨਾਂ ਨੇ ਇਹ ਸਾਡੇ ਇੱਥੇ ਆ ਕੇ, ਤੁਸੀਂ ਦੇਖਦੇ ਹੋ ਕਿੰਨੀਆਂ ਅੱਜ ਸੋਸ਼ਲ ਮੀਡੀਆ 'ਤੇ ਉਹਨਾਂ ਦੇ ਵਿਰੁੱਧ ਚੱਲ ਰਿਹਾ ਹੈ ਨਾ, ਮੁਹਿੰਮ ਚੱਲ ਰਹੀ ਆ।
ਖਿੱਚਦੇ ਆ। ਹੂੰ ਹੂੰ। ਬਿਲਕੁਲ ਬਿਲਕੁਲ।
ਜਿਵੇਂ ਉਹ ਪ੍ਰਵਾਸੀ ਕਹਿੰਦੇ ਆ ਵੀ ਹੈ ਨਾ ਇਹ ਸਾਡੇ ਇੱਥੇ ਆ ਕੇ ਖਲਾਰਾ ਪਾਉਂਦੇ ਆ ਜਾਂ ਕੋਈ ਵਾਰਦਾਤਾਂ ਕਰਦੇ ਆ, ਆਈਂ ਆਪਣੇ ਪੰਜਾਬੀ ਜਾ ਕੇ ਵੀ ਬਾਹਰ ਕਰਦੇ ਨੇ, ਮੈਂ ਦੇਖਿਆ ਵੀ ਆ।
ਹੂੰ ਹੂੰ ਹੂੰ
ਜੇ ਆਪਾਂ ਕਹਿ ਦਈਏ ਵੀ ਅਸੀਂ ਨਹੀਂ ਕਰਦੇ, ਅਸੀਂ ਵੀ ਘੱਟ ਨਹੀਂ ਗੇ ਕਿਸੇ ਨਾਲੋਂ।
ਹੂੰ।
ਅਸੀਂ ਵੀ ਉੱਥੇ ਜਾ ਕੇ ਇਹ ਚੀਜ਼ਾਂ ਕਰਦੇ ਹਾਂ।
ਅੱਛਾ ਬਈ, ਆਪਣੇ ਪੰਜਾਬੀਆਂ ਨੇ ਇੱਥੇ ਪੂਰੇ ਝੰਡੇ ਗੱਡੇ ਹੋਏ ਆ ਹਨਾ?
ਝੰਡੇ ਵੀਰੇ ਦੇਖੋ, ਮਿਹਨਤ ਦੇ ਨਾਲ ਕਹਿੰਦਾ ਇੱਥੇ ਬਹੁਤ ਕਮਾਈਆਂ ਕਰਕੇ ਪੰਜਾਬੀਆਂ ਨੇ ਖੁੱਲ੍ਹੀਆਂ ਡੁੱਲੀਆਂ ਜ਼ਮੀਨਾਂ ਬਣਾਈਆਂ ਨੇ, ਪਿੰਡਾਂ ਦੇ ਪਿੰਡ ਖਰੀਦੇ ਵੇ ਨੇ, ਅਤੇ ਬਾਕੀ ਮਿਹਨਤ ਦੇ ਵਿੱਚ ਕਸਰ ਤਾਂ ਪੰਜਾਬੀ ਨਹੀਂ ਛੱਡਦੇ ਹੈਗੇ, ਕਿਤੇ ਵੀ ਚਲੇ ਜਾਣ।
ਹੂੰ। ਚੰਗੇ ਫਾਰਮ ਹਾਊਸ। ਹਾਂ। ਹੂੰ। ਬਈ ਇਹ ਧਰਤੀ ਇਹ ਬਾਗ ਨੂੰ ਬੜਾ ਮੰਨਦੀ ਹੈ ਨਾ।
ਹਾਂ, ਇਹ ਫਰਕ ਹੈਗਾ ਪੰਜਾਬ ਨਾਲੋਂ, ਬਾਗ ਨੂੰ ਇੱਥੋਂ ਦੀ ਧਰਤੀ ਜਿਹੜੀ ਉਹ ਜ਼ਿਆਦਾ ਮੰਨਦੀ ਹੈ।
ਹਾਂ। ਕੋਈ ਫਲਦਾਰ ਕੋਈ ਵੀ, ਜਿਵੇਂ ਹੁਣ ਆਪਣੇ ਪਿੱਛੇ ਲੀਚੀ ਦਾ ਬਾਗ ਹੈ, ਵਧੀਆ ਹੁੰਦੀ ਹੈ ਲੀਚੀ।
ਫਲਦਾਰ ਜਿੰਨੇ ਫਰੂਟ ਆ, ਹਾਂ ਹਾਂਜੀ, ਸਾਰੇ ਤਕਰੀਬਨ ਮੈਨੂੰ ਲੱਗਦਾ ਵੀ ਸਾਰੇ ਫਰੂਟ ਇੱਥੇ ਹੁੰਦੇ ਆ।
ਤੁਹਾਡੇ ਜਿਵੇਂ ਅਮਰੂਦ ਦਾ ਪੂਰਾ ਵਧੀਆ ਹੈ ਨਾ।
ਹੁਣ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਟਰਾਈ ਕਰਨੀ ਆ ਐਪਲ ਲਾ ਕੇ ਦੇਖਣਾ ਇੱਥੇ।
ਹੂੰ
ਅਸੀਂ ਐਪਲ ਬੇਰੀ ਆ ਜਿਹੜੀ ਉਹ ਵੀ ਲਾਈ ਆ, ਮੇਰੇ ਮਿੱਤਰ ਦੇ ਫਾਰਮ 'ਤੇ ਲੱਗੀ ਵੀ, ਅਸੀਂ ਉਹ ਮਤਲਬ ਲਾਈ ਆ ਲਿਆ ਕੇ, ਉਹ ਵੀ ਕਾਮਯਾਬ ਆ।
ਹੂੰ। ਅੱਛਾ ਅੱਛਾ। ਠੀਕ ਹੈ। ਹੂੰ
ਅਤੇ ਹੋਰ ਵੀ ਚੀਜ਼ਾਂ ਅਸੀਂ ਲੈ ਕੇ ਆਉਣਾ। ਹੁਣ ਨਾਸ਼ਪਾਤੀ ਦਾ ਮੇਰਾ ਹੈਗਾ ਵੀ ਇੱਕ ਕੇਲਾ ਅਤੇ ਨਾਸ਼ਪਾਤੀ ਆ ਜਿਹੜੀ ਅਸੀਂ ਉਹ ਆਪਦੇ ਫਾਰਮ ਦੇ ਵਿੱਚ ਤਾਂ ਕਰਾਂਗੇ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ। ਓਕੇ।
ਹਾਂਜੀ
ਜੇ ਤੁਸੀਂ ਇੱਧਰ ਆਪਣੇ ਬਾਗਬਾਨੀ ਕਰਨੀ ਪੈਂਦੇ ਹੋ ਤਾਂ ਜਿਹੜੀ ਮਸ਼ੀਨਰੀ ਤੋਂ ਆਪੇ ਹੀ ਖਹਿੜਾ ਛੁੱਟ ਜਾਣਾ ਹਨਾ।
ਬਿਲਕੁਲ ਵੀਰੇ, ਦੇਖੋ ਸਾਨੂੰ ਨਾ ਆਪਣੇ ਇੱਕ ਪੰਜਾਬ ਦੇ ਵਿੱਚ ਜਾਂ ਪੰਜਾਬੀਆਂ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਆ, ਅਸੀਂ ਲੋਕ ਦਿਖਾਵੇ ਦੇ ਕਰਕੇ ਨਾ ਕੁਛ ਵੱਧ ਮਸ਼ੀਨਰੀ ਖਰੀਦਦੇ ਹਾਂ।
ਹੂੰ
ਇਹ ਵੀ ਇੱਕ ਪਾਰਟ ਹੈਗਾ ਸਾਡੇ ਪਿੱਛੇ ਜਾਣ ਦਾ, ਲੋਕਾਂ ਨੂੰ ਦਿਖਾਉਣ ਵਾਸਤੇ ਉਹਨੇ ਟਰੈਕਟਰ ਵੱਡਾ ਲੈ ਲਿਆ, ਮੈਂ ਵੀ ਲੈ ਲਿਆ।
ਹੂੰ ਹੂੰ
ਬੇਸਿਕਲੀ ਯਾਰ ਮੈਨੂੰ ਲੱਗਦਾ ਵੀ 5, 7, 10 ਕਿੱਲਿਆਂ ਵਾਲੇ ਬੰਦੇ ਨੂੰ ਨਾ ਟਰੈਕਟਰ ਜ਼ਰੂਰਤ ਹੈ ਨਹੀਂ ਗੀ ਕਿਤੇ ਨਾ ਕਿਤੇ, ਜਿਹੜੀ ਮੈਂ ਮਹਿਸੂਸ ਕਰ ਰਿਹਾ ਵੀ ਉਹ ਕਿਸੇ ਇਹੋ ਜਿਹੇ ਢੰਗ ਤਰੀਕੇ ਨਾਲ ਆਪਾਂ ਖੇਤੀ ਕਰੀਏ ਵੀ ਉਹ ਤੋਂ ਆਪਣਾ ਖਹਿੜਾ ਛੁੱਟ ਸਕਦਾ।
ਹੂੰ ਹੂੰ ਹੂੰ
ਮਹਿੰਗੀਆਂ ਮਸ਼ੀਨਰੀਆਂ ਤੋਂ ਜ਼ਰੂਰ ਬਚਣਾ ਚਾਹੀਦਾ, ਮੈਂ ਤਾਂ ਇਹ ਗੱਲ ਕਹਿੰਦਾ, ਕਿਉਂਕਿ ਉਹ ਜਿਹੜੀ ਮਸ਼ੀਨਰੀ ਆਪਾਂ ਲੈ ਲਈ ਅੱਜ, ਪਹਿਲਾਂ ਤਾਂ 10-12 ਲੱਖ ਰੁਪਏ ਦਾ ਟਰੈਕਟਰ ਲੈਂਦੇ ਹਾਂ, ਪਲੱਸ ਉਹ 'ਤੇ ਆਪਾਂ ਵਿਆਜ ਦਿੰਦੇ ਹਾਂ, ਉਹ ਸਾਨੂੰ 15 ਲੱਖ 'ਚ ਪੈ ਗਿਆ।
ਹੂੰ। ਵਿਆਜ ਦਿੰਦੇ ਆ।
ਬਈ 10 ਸਾਲਾਂ ਬਾਅਦ ਉਹਦੀ ਕੀਮਤ ਕੀ ਰਹਿ ਜਾਣੀ ਹੈ, ਪੱਲੇ ਕੀ ਸਾਡੇ ਪੈਂਦਾ ਉਹ 2 ਲੱਖ ਰੁਪਈਆ ਹੈ ਨਾ ਕਬਾੜ 'ਚ।
ਹੂੰ। 2-3 ਲੱਖ। ਹਾਂ।
ਇਹ ਚੀਜ਼ ਤੋਂ ਮੈਂ ਇਹ ਚੀਜ਼ ਨੂੰ ਬਹੁਤ ਡੂੰਘੇ ਤਰੀਕੇ ਨਾਲ ਦੇਖਿਆ ਵੀ ਸਾਡੇ ਫੇਲ ਹੋਣ ਦਾ ਕਾਰਨ ਆ ਜਿਹੜਾ ਉਹ ਇਹ ਵੀ ਹੈਗਾ, ਕਿਉਂਕਿ ਸਾਡੇ ਵੀਰੇ ਪੰਜਾਬ ਦੇ ਵਿੱਚ ਕਹਿੰਦਾ ਜਦੋਂ ਸਾਡਾ ਬਜ਼ੁਰਗ ਸਾਡੇ ਖੇਤੀ ਕਰਦੇ ਸੀਗੇ, ਸਾਡੇ ਬਾਪੂ ਹੁਣਾਂ ਕੋਲੇ 40 ਕੁ ਕਿੱਲੇ, 30-40 ਕਿੱਲੇ ਜ਼ਮੀਨ ਸੀਗੀ, 40 ਕੁ ਕਿੱਲੇ ਇੱਕੋ ਟਰੈਕਟਰ ਨਾਲ ਕਰੀ ਜਾਂਦੇ ਸੀ ਅਸੀਂ, ਹੈ ਨਾ, 22 ਲਾਰਸ ਟਰੈਕਟਰ ਸੀਗਾ, ਉਹਦੇ ਨਾਲ ਹੀ ਕਰੀ ਜਾਂਦੇ ਸੀਗੇ।
ਇਹ ਚੀਜ਼ ਤੋਂ ਬਚਣ ਦੀ ਲੋੜ ਆ। ਹੂੰ ਹੂੰ। ਅੱਛਾ ਜੀ। ਹੂੰ ਹੂੰ
ਪਰ ਹੁਣ ਉਸੇ ਜ਼ਮੀਨ ਦੇ ਵਿੱਚ, ਉਸੇ ਘਰਾਂ ਦੇ ਵਿੱਚ ਅੱਜ 6-7 ਟਰੈਕਟਰ ਖੜ੍ਹੇ ਆ,
ਹੂੰ। ਮੈਂ ਵੀ ਇਹੀ ਗੱਲ ਕਹਿਣ ਲੱਗਿਆ, ਹੁਣ ਕਿੰਨੇ ਹੋਣੇ ਆ।
ਹੈ ਨਾ। ਵੀ ਇਸ ਟਾਈਮ 6-7 ਟਰੈਕਟਰ ਖੜ੍ਹੇ ਨੇ ਅਤੇ ਉਹਦਾ ਕੋਈ ਮਤਲਬ ਹੈ ਨਹੀਂ ਗਾ। ਅੱਗੇ ਇਕੱਲਾ ਟਰੈਕਟਰ ਕਰੀ ਜਾਂਦਾ ਸੀਗਾ, ਹੁਣ 6-7 ਟਰੈਕਟਰ ਉਹ ਕੀ ਆ 2 ਘੰਟੇ ਚੱਲਦੇ ਆ, 2 ਘੰਟੇ ਚੱਲ ਕੇ ਉਹ ਸਾਰਾ ਸਾਲ ਖੜ੍ਹੇ ਰਹਿੰਦੇ ਆ।
ਹੂੰ ਹੂੰ। ਬਿਲਕੁਲ। ਬਾਈ ਜੀ, ਤੁਸੀਂ ਅੱਧੀ ਜ਼ਿੰਦਗੀ ਪੰਜਾਬ ਕੱਟੀ ਆ ਹਨਾ, ਹੁਣ ਤੁਸੀਂ UP, ਤੇ ਕਿਵੇਂ ਮਹਿਸੂਸ ਕਰਦੇ ਹੋ ਤੁਸੀਂ, ਕਿਵੇਂ ਪੰਜਾਬ ਨੂੰ ਕਿਵੇਂ ਦੇਖਦੇ ਹੋ, UP ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਪੰਜਾਬ ਵੀ ਵੀਰੇ ਕਿਤੇ ਨਾ ਕਿਤੇ ਬਹੁਤ ਵਧੀਆ ਹੈ ਨਾ।
ਹੂੰ
ਪੰਜਾਬ ਨੂੰ ਜਿੱਥੋਂ ਦੇਖੋ ਆਪਣੀ ਧਰਤੀ ਆ ਉਹ, ਉਹਨੂੰ ਆਪਾਂ ਨਿੰਦ ਤਾਂ ਸਕਦੇ ਨਹੀਂ ਗੇ, ਪਰ ਉੱਥੇ ਦੇ ਜਿਹੜੇ ਇਸ ਟਾਈਮ ਥੋੜ੍ਹੇ ਹਾਲਾਤ ਨੇ ਕੁਛ ਤਾਂ ਪਾਣੀਆਂ ਕੰਨੀਓ ਥੋੜ੍ਹੇ ਜਿਹੇ ਪਿਛੜ, ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਨੁਕਸਾਨ ਵੱਡਾ ਹੋਊਗਾ ਪਾਣੀ ਤੋਂ, ਹੈ ਨਾ।
ਹੂੰ। ਬਿਲਕੁਲ। ਹੂੰ। ਹੋ ਸਕਦਾ, ਹਾਂ।
ਦੂਜਾ ਉੱਥੇ ਜਿਹੜਾ ਕਿ ਨਾ ਇੱਕ ਜਿਹੜਾ ਨਸ਼ੇ ਦੇ ਰੂਪ ਦੇ ਚਿੱਟਾ ਆ ਗਿਆ, ਉਹਨੇ ਬਹੁਤ ਵੱਡੇ ਪੱਧਰ 'ਤੇ ਪਿੰਡਾਂ ਦਾ ਨੁਕਸਾਨ ਕੀਤਾ।
ਹੂੰ ਹੂੰ। ਬਿਲਕੁਲ। ਜੇ ਗੱਲ ਕਰੀਏ
ਦੋ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਇਹ ਨੁਕਸਾਨਦਾਇਕ ਆ ਪੰਜਾਬ ਲਈ।
ਨਸ਼ਾ ਤੇ ਪਾਣੀ, ਇਹ ਜਿਹੜੇ ਸੀ ਕਿਤੇ ਨਾ ਕਿਤੇ ਅਸੀਂ ਦਰਖਤ ਵੀ ਕੱਟਦੇ ਇੱਥੇ ਦੇ ਮੁਕਾਬਲੇ ਦੇਖੀਏ ਤਾਂ।
ਹਾਂਜੀ, ਦਰਖਤ ਤਾਂ ਦੇਖੋ ਵੀਰੇ ਤੁਹਾਨੂੰ ਮੈਂ ਦੱਸਦਾ ਵੀ ਉਹ ਦਰਖਤ ਸਾਡੇ ਪਹਿਲਾਂ ਬਜ਼ੁਰਗ ਜਦੋਂ ਖੇਤ ਅਸੀਂ ਛੋਟੇ ਛੋਟੇ ਹੁੰਦੇ ਬਜ਼ੁਰਗਾਂ ਦੇ ਨਾਲ ਜਾਂਦੇ ਸੀਗੇ, ਆਪਣੇ ਆਮ ਖੇਤਾਂ ਦੇ ਵਿੱਚ ਨਲਕਾ ਹੁੰਦਾ ਸੀਗਾ ਅਤੇ ਦਰੱਖਤ ਹੁੰਦੇ ਸੀਗੇ, ਆਪਾਂ ਛਾਵੇਂ ਬਹਿੰਦੇ ਰਹੇ ਹਾਂ ਛੋਟੇ ਹੁੰਦੇ।
ਹੂੰ ਹੂੰ ਹੂੰ।
ਹੁਣ ਨਾ ਤਾਂ ਸਾਡੇ ਖੇਤਾਂ ਦੇ ਵਿੱਚ ਬੈਠਣ ਨੂੰ ਕੋਈ ਦਰੱਖਤ ਆ ਕਿਤੇ ਵੀ, ਹੈ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸਾਡੇ ਆਪ ਦੇ ਜਿਹੜੇ ਉੱਥੇ ਖੇਤ ਆ ਉੱਥੇ ਹੈ ਨਹੀਂ ਗੇ, ਦਰੱਖਤ ਹੀ ਹੈ ਨਹੀਂ ਗੇ।
ਹੂੰ ਹੂੰ।
ਅਤੇ ਇਹ ਚੀਜ਼ ਦਰੱਖਤਾਂ ਨੇ ਵੀ ਸਾਨੂੰ ਉੱਥੇ ਬਹੁਤ ਮਤਲਬ ਜਿਹੜਾ ਇਨਵਾਇਰਮੈਂਟ ਦੇ ਵਿੱਚ ਅਸੀਂ ਨਾ ਮਤਲਬ ਖਰਾਬ ਹੋ ਰਿਹਾ ਇਨਵਾਇਰਮੈਂਟ, ਉਹ ਵੀ ਉਹ 'ਚ ਵੀ ਸਾਡਾ ਇਹੀ ਯੋਗਦਾਨ ਆ ਖਰਾਬ ਕਰਨ 'ਚ।
ਬਈ ਮੈਂ ਇੱਥੋਂ ਦਾ UP ਦਾ ਇਨਵਾਇਰਮੈਂਟ ਵੀ ਬਹੁਤ ਤੇ ਪਾਣੀ ਵੀ ਬਹੁਤ ਹੋਸੇ ਆ ਨਾ।
ਪਾਣੀ ਵੀਰੇ ਤੁਸੀਂ UP ਦੇ ਵਿੱਚ ਮੈਨੂੰ ਲੱਗਦਾ ਜਿਹੜੀ ਬੈਲਟ 'ਚ ਅਸੀਂ ਬੈਠੇ ਹਾਂ UP ਦੀ, ਦੇਖੋ ਸਾਰੀ UP 'ਚ ਉਹ ਪਾਣੀ ਨਹੀਂ ਹੈਗਾ।
ਹੂੰ। ਹਾਂ, UP ਵੱਡੀ ਬਹੁਤ ਆ। ਹਾਂ।
ਹਾਂ, ਸਾਰੀ UP 'ਚ ਪਾਣੀ ਆਪਾਂ ਨਹੀਂ ਕਹਿ ਸਕਦੇ ਵੀ ਇੰਨਾ, ਕਿਉਂਕਿ ਇੱਧਰ ਜਦੋਂ ਆਪਾਂ ਚਲੇ ਜਾਂਦੇ ਹਾਂ ਆਪਣਾ ਬਦਾਯੂੰ ਵਾਲੀ ਸਾਈਡ, ਉੱਧਰ ਡੂੰਘੇ ਪਾਣੀ ਆ।
ਹੂੰ
ਇਹ ਸਿਰਫ ਆਹੀ ਬੈਲਟ ਦੇ ਵਿੱਚ ਆ। ਇਹ ਬੈਲਟ ਜਿਵੇਂ ਨਾਲ ਨਾਲ ਆਪਣੇ ਹਿਮਾਲਿਆ ਦੇ ਨਾਲ ਨਾਲ ਜਿਹੜੀ ਬੈਲਟ ਤੁਰੀ ਆਉਂਦੀ ਆ, ਉੱਥੇ ਇਹ ਪਾਣੀ ਆ ਜਿਹੜਾ ਤੁਹਾਨੂੰ ਉੱਚਾ ਮਿਲੂਗਾ, ਲੈਵਲ ਵਾਟਰ ਲੈਵਲ ਆ ਉਹ ਤਾਂ ਮਿਲੂਗਾ।
ਹੂੰ ਹੂੰ ਹੂੰ। ਉੱਚਾ ਵਾ। ਹੂੰ। ਜੇ ਮੰਨ ਲਓ ਜਿਵੇਂ ਤੁਸੀਂ ਗੱਲ ਕਰਦੇ ਸੀ ਵੀ ਜੇ ਪਾਣੀ ਮੁੱਕਣ ਤੇ ਆਵੇ ਤਾਂ UP 'ਚ ਸਭ ਤੋਂ ਐਂਡ ਤੇ ਮੁੱਕੂ।
ਹਾਂ, ਇੰਡੀਆ ਦੇ ਵਿੱਚੋਂ ਮੈਂ ਇਹ ਕਹਿ ਸਕਦਾ ਦਾਅਵੇ ਨਾਲ ਬਈ ਜਿਹੜੀ ਜਗ੍ਹਾ 'ਤੇ ਅਸੀਂ ਬੈਠੇ ਹਾਂ ਇੱਥੇ ਪਾਣੀ ਲਾਸਟ 'ਤੇ ਆ ਕੇ ਮੁੱਕਣਾ।
ਹੂੰ ਹੂੰ। ਬਈ ਆਪਣੀ ਵੀਡੀਓ ਦੇਖ ਕੇ ਕੋਈ ਬੰਦਾ ਇਹ ਮਹਿਸੂਸ ਕਰਦਾ, ਕੋਈ ਇੱਥੇ ਜ਼ਮੀਨ ਖਰੀਦਣੀ ਚਾਹੁੰਦਾ ਤੇ ਹੁਣ ਖਰੀਦ ਸਕਦਾ, ਲੈ ਸਕਦਾ?
ਹਾਂ ਵੀਰੇ, ਜ਼ਮੀਨ ਨੂੰ ਤਾਂ ਕੋਈ ਇੱਥੇ ਰੋਕ ਟੋਕ ਹੈ ਨਹੀਂ ਗੀ ਹਾਲੇ ਕੋਈ।
ਅੱਛਾ, ਕਿੰਨੀ ਦਾ ਇੱਕ ਬੰਦਾ 12 ਏਕੜ?
ਤੁਸੀਂ ਆ ਕੇ 12 ਏਕੜ ਉਹ ਰੱਖ ਸਕਦਾ ਆ, ਇੱਕ ਫੈਮਿਲੀ ਜਿਵੇਂ ਕਹਿ ਲਓ ਵੀ ਇੱਕ ਫੈਮਿਲੀ 12 ਏਕੜ ਰੱਖ ਸਕਦੀ ਹੈ।
ਹੂੰ।
ਅਗਾਂਹ ਫਿਰ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਫਿਰ ਉਹ ਹੋਰ ਵਧਾ ਸਕਦੇ ਆ, ਲੈ ਸਕਦੇ ਆ ਉਹ।
ਜਦੋਂ ਵੋਟ ਬਣ ਗਈ ਉਹ ਫੇਰ 12 ਦਾ ਫੇਰ ਲੈਣ ਦਾ ਹੱਕਦਾਰ।
ਹਾਂ, ਮਤਲਬ ਉਹ 18 ਸਾਲ ਦਾ ਪਲੱਸ ਜਦੋਂ ਹੋ ਜਾਂਦਾ।
ਹਾਂ।
ਹਾਂ
ਅੱਛਾ, ਇਸ ਤਰ੍ਹਾਂ ਇੱਥੇ ਜੇ ਹੁਣ ਦੇ ਰੇਟ ਕਰੀਏ ਵਧੀਆ ਜ਼ਮੀਨ ਦਾ, ਜਿਵੇਂ ਮੰਨ ਲਓ ਜਿੱਥੇ ਤੁਸੀਂ ਬੈਠੇ ਹੋ
ਵੀਰੇ, ਉਹ ਜ਼ਮੀਨ 40 ਲੱਖ ਤੋਂ ਲੈ ਕੇ 25 ਲੱਖ ਤੋਂ ਲੈ ਕੇ 40-50 ਲੱਖ ਤੱਕ ਜ਼ਮੀਨਾਂ ਦੇ ਰੇਟ ਸਾਡੇ ਇੱਥੇ ਹੈਗੇ ਆ।
ਤੁਸੀਂ, ਉਹ ਸਾਲਾਂ ਦੇ ਵਿੱਚ ਬਹੁਤ ਸਸਤੀ ਆਪਾਂ ਦੇਖੀ ਮਿਲ ਗਈ ਤੁਹਾਨੂੰ, ਹਨਾ?
ਉਹ ਨਸੀਬ ਸੀਗੇ ਵੀਰੇ।
ਨਸੀਬ ਸੀ, ਹਨਾ?
ਹਾਂ
ਪਰ ਉਦੋਂ ਕੋਈ ਇੱਧਰ ਮੂੰਹ ਵੀ ਨਹੀਂ ਸੀ ਕਰਦਾ, ਉਦੋਂ ਪੰਜਾਬ ਹੀ ਬੜਾ ਰੰਗਲਾ ਸੀ, ਹਨਾ?
ਹਾਂ, ਹੈ ਨਾ, ਉਦੋਂ ਕਹਿੰਦਾ ਨਸੀਬ ਕਹਿ ਲਓ।
ਹਾਂ।
ਉਦੋਂ ਜਦੋਂ ਵਾਟਰ ਲੈਵਲ ਉੱਥੇ ਡਿੱਗਣਾ ਸ਼ੁਰੂ ਹੋਇਆ, ਮੈਂ ਉਹਦੀ ਸੋਚਣਾ ਸ਼ੁਰੂ ਕਰਤਾ ਸੀਗਾ ਵੀ ਆਪਾਂ ਨੂੰ ਮਤਲਬ ਜ਼ਮੀਨ ਆ ਜਿਹੜੀ ਉਹ ਖੇਤੀ ਵਾਟਰ ਲੈਵਲ ਤੋਂ ਸਾਡਾ ਮੇਨ ਸੀਗਾ ਵੀ ਮੈਂ ਵਾਟਰ ਲੈਵਲ ਤੋਂ ਅਤੇ ਲੇਬਰ ਤੋਂ ਮੈਨੂੰ ਲੱਗਦਾ ਸੀਗਾ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਆ ਜਿਹੜਾ ਇਹ ਦੋ ਚੀਜ਼ਾਂ ਸਾਡੇ ਲਈ ਵੱਡੀਆਂ ਦਿੱਕਤ ਕਿੱਲਤਾਂ ਖੜ੍ਹੀਆਂ ਕਰਨਗੀਆਂ।
ਅੱਛਾ, ਵਾਟਰ ਲੈਵਲ ਤੋਂ ਹੀ ਹੋਇਆ। ਪੰਜਾਬ 'ਚ ਬਾਈ ਕਿਹੜੇ ਏਰੀਏ ਤੋਂ, ਕਿਹੜਾ ਪਿੰਡ ਆ ਤੁਹਾਡਾ?
ਪੰਜਾਬ 'ਚ ਵੀਰੇ ਲੁਧਿਆਣਾ ਡਿਸਟ੍ਰਿਕਟ ਆਪਣਾ ਅਤੇ ਤਹਿਸੀਲ ਜਗਰਾਉਂ ਜ਼ਿਲ੍ਹਾ ਮੇਰਾ, ਆਹ ਆਪਣਾ ਪਿੰਡ ਪੈ ਜਾਂਦਾ ਡੇੜਕਾ।
ਹਾਂ, ਡੇੜਕਾ।
ਹਾਂਜੀ
ਤੁਹਾਡੇ ਏਰੀਏ 'ਚ ਪਾਣੀ ਡੂੰਘੇ ਕਹਿ ਸਕਦੇ ਆ ਨਾ?
ਵੀਰੇ, ਸਾਡੇ ਇਸ ਟਾਈਮ 140 ਸ਼ਾਇਦ 150 ਫੁੱਟ ਤੋਂ ਪਲੱਸ ਮੋਟਰਾਂ ਚੱਲ ਰਹੀਆਂ ਨੇ।
ਝੋਨਾ ਸਭ ਤੋਂ ਪਹਿਲਾਂ ਆਇਆ। ਅੱਛਾ ਜੀ।
ਹਾਂਜੀ,
ਤੁਹਾਨੂੰ ਇੱਥੇ ਤਾਂ ਇੱਥੋਂ ਦੇਖ ਕੇ ਤੇ ਉੱਥੇ ਦੇਖ ਕੇ ਕਿੰਨਾ ਦਿਨ ਰਾਤ ਦਾ ਅੰਤਰ ਹੈ ਨਾ?
ਸਾਰੀਆਂ ਮੋਟਰਾਂ ਉੱਥੋਂ ਪੰਜਾਬੋਂ ਅਸੀਂ ਮੁਫਤ ਵਾਂਗੂ ਲੈ ਕੇ ਆਏ ਹਾਂ।
ਹਾਂ, ਜਿਹੜੀਆਂ ਕੱਢ ਦਿੰਦੇ ਆ ਉਹ।
ਜਿਹੜੀਆਂ ਉੱਥੇ ਕੱਢ ਕੇ ਲੋਕਾਂ ਨੇ ਸਿੱਟੀਆਂ ਪਈਆਂ ਸੀ, ਉਹ ਮੋਟਰਾਂ ਲਿਆ ਕੇ ਅਸੀਂ ਇੱਥੇ ਫਿੱਟ ਕੀਤੀਆਂ ਨੇ।
ਅੱਛਾ, ਇੱਥੇ 10 ਫੁੱਟ ਤੇ ਪਾਣੀ ਆ, ਉੱਥੇ 150 ਤੇ।
ਹਾਂ, ਇੱਥੇ ਹੁਣ ਤੁਸੀਂ ਦੇਖਿਆ ਹੀ ਹੈ ਨਾ ਵੀ 7.5 ਦੀ ਮੋਟਰ ਕਿੰਨਾ ਪਾਣੀ ਕੱਢਦੀ ਹੈ।
ਹੂੰ ਹੂੰ
7.5 ਦੀ ਮੋਟਰ ਅਗਰ ਆਪਾਂ ਸੁੱਕੇ ਬੰਨ੍ਹ ਦੇ ਵਿੱਚ ਚਲਾਈਏ ਤਾਂ ਮੈਨੂੰ ਲੱਗਦਾ 4 ਘੰਟਿਆਂ ਦੇ ਵਿੱਚ ਇੱਕ ਕਿੱਲਾ ਭਰ ਦਿੰਦੀ ਹੈ।
ਹੂੰ। ਬਈ ਉਹ ਸਮੇਂ ਤੇ ਜਦੋਂ ਤੁਸੀਂ ਖਰੀਦੀ ਜ਼ਮੀਨ, ਉਦੋਂ ਪੰਜਾਬੀਆਂ ਨੇ ਕਿੰਨਾ ਕੁ ਝੁਕਾਅ ਸੀ ਇੱਧਰ ਜ਼ਮੀਨ ਖਰੀਦਣ 'ਚ? ਇੱਥੇ ਘੱਟ ਸੀ, ਉਹਦਾ ਕਾਰਨ?
ਘੱਟ ਸੀਗਾ ਵੀਰੇ। ਹਾਂ, ਕਾਰਨ ਦੇਖੋ, ਪਹਿਲਾਂ ਤਾਂ ਪੰਜਾਬੀ ਆਲਰੇਡੀ ਇੱਥੇ ਸੀਗੇ। ਮੇਰਾ ਜਿਹੜਾ ਇੱਥੇ ਆਉਣ ਦਾ ਸੀਗਾ, ਮੇਰੇ ਇੱਥੇ ਨਾਨਕੇ ਸੀਗੇ।
ਹੂੰ।
ਮੈਂ ਨਾਨਕਿਆਂ ਦੇ ਕਹਿ ਲਓ ਸਪੋਰਟ ਦੇ ਨਾਲ ਮੈਂ ਇੱਥੇ ਜ਼ਮੀਨ ਖਰੀਦੀ ਸੀਗੀ।
ਠੀਕ ਹੈ।
ਹਾਂ, ਰਿਸ਼ਤੇਦਾਰ ਦੇ ਨਾਲ, ਹਾਂ, ਕਿਉਂਕਿ ਛੋਟੇ ਹੁੰਦੇ ਇੱਥੇ ਨਾਨਕੇ ਆਉਂਦੇ ਸੀਗੇ ਮਾਤਾ ਦੇ ਨਾਲ, ਆਪਦੀ ਨਾਲ, ਤਾਂ ਕਿਤੇ ਨਾ ਕਿਤੇ ਮਾਤਾ ਨੂੰ ਵੀ ਸਾਡੀ ਨੂੰ ਇਹ ਸੀਗਾ ਵੀ ਅਸੀਂ ਜ਼ਮੀਨ UP 'ਚ ਖਰੀਦੀਏ, ਪੇਕੀ ਖਰੀਦ ਲਓ ਜਾਂ ਹਾਂ, ਉਹਦੇ ਮਨ 'ਚ ਜ਼ਿਆਦਾ ਸੀਗਾ।
ਸਾਰੇ ਇੱਕ ਦੂਜੇ ਕੋਲ ਰਿਸ਼ਤੇਦਾਰ ਇਸ ਤਰ੍ਹਾਂ ਹੀ ਆਏ ਇੱਕ ਦੂਜੇ ਸਪੋਰਟ ਦੇ ਨਾਲ। ਹੂੰ। ਉਹ ਤਾਂ ਆਪਦੇ ਪੇਕਿਆਂ ਕੋਲੇ ਲਈਏ। ਹਾਂ। ਹਾਂ।
ਮੇਰੇ ਤਾਂ ਹਾਲੇ ਫਿਰ ਵੀ ਘੱਟ ਸੀਗਾ, ਪਰ ਮੇਰੇ ਤਾਂ ਜਦੋਂ ਪਾਣੀ ਦਾ ਲੈਵਲ ਜਿਹੜਾ ਸੀਗਾ ਡਾਊਨਫਾਲ ਜਾਣ ਲੱਗ ਗਿਆ, ਅਤੇ ਉਦੋਂ ਮੈਂ ਸੋਚਣਾ ਸ਼ੁਰੂ ਕੀਤਾ ਸੀਗਾ।
ਹੂੰ। ਅੱਛਾ।
ਹਾਂਜੀ।
ਤੇ ਉਹ ਅੱਛਾ, ਉਹ ਮੰਨ ਲਾ ਤੁਸੀਂ ਨਸੀਬ ਕਹਿੰਦੇ ਹੋ, ਉਦੋਂ ਇਹ ਕਿਤੇ ਨਾ ਕਿਤੇ ਜਿਹੜਾ ਤੁਸੀਂ ਆਪਾਂ ਗੱਲ ਕਰੀਏ ਲੋਕਾਂ ਦਾ ਝੁਕਾਅ ਘੱਟ ਸੀ, ਕਿਤੇ ਨਾ ਕਿਤੇ ਜਿਵੇਂ ਆਪਣੇ ਪੰਜਾਬ 'ਚ ਕਹਿੰਦੇ UP ਹੈ ਜੀ, ਉੱਥੇ ਗੁੰਡਾ ਰਾਜ ਆ, ਗੁੰਡਾਗਰਦੀ ਹੈ, ਕਿਤੇ ਇਹ ਵੀ ਲੋਕਾਂ ਨੂੰ ਡਰ ਸੀਗਾ।
ਨਹੀਂ ਵੀਰੇ, ਇਹ ਕਹਿੰਦਾ ਇਹ ਜਿਹੜਾ ਪੱਖ ਆ, ਇਹ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ।
ਇਹਦੇ ਬਾਰੇ ਦੱਸੋ ਇਹ। ਹੂੰ। ਹੂੰ।
ਇੱਥੋਂ ਦੇ ਜਿਹੜੇ ਲੋਕ ਆ, ਬਸ਼ਿੰਦੇ ਆ ਜਿਹੜੇ, ਉਹ ਯਾਰ ਬਹੁਤ ਮਿਹਨਤੀ ਆ।
ਹੂੰ। ਹੂੰ।
ਜੇਕਰ ਉਹ ਗਰੀਬ ਆ, ਉਹ ਉਨੇ ਹੀ ਇਮਾਨਦਾਰ ਆ, ਇਮਾਨਦਾਰ ਆ।
ਉਹ ਨਹੀਂ ਮੰਨਦਾ।
ਉਹ ਕਿਤੇ ਮੈਂ ਅੱਜ ਤੱਕ ਇੱਥੇ ਕੋਈ ਲੁੱਟ ਖੋਹ ਨਹੀਂ ਸੁਣੀ ਹੈਗੀ ਕੋਈ, ਮੈਂ ਕਿਸੇ ਦੇ, ਹਾਂ, ਸਾਡੇ ਵਾਲੇ ਏਰੀਏ ਦੇ ਵਿੱਚ ਕੋਈ ਮੈਂ ਲੁੱਟ ਖੋਹ ਨਹੀਂ ਸੁਣੀ।
ਹੂੰ। ਖਾਸ ਕਰ ਇਸ ਏਰੀਏ 'ਚ। ਹਾਂ। ਹੂੰ।
ਫਿਰ ਤਕਰੀਬਨ ਯਾਰ ਸਾਰੀ UP ਅਸੀਂ ਘੁੰਮੀ ਆ, ਮੈਂ ਸਾਰੀ UP ਤਕਰੀਬਨ ਘੁੰਮੀ ਆ, ਮੈਨੂੰ ਕਿਤੇ ਲੱਗਿਆ ਨਹੀਂ ਹੈਗਾ
ਹੂੰ। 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 ਅੱਛਾ, ਕੋਈ ਇੱਦਾਂ ਦੀ ਗੱਲਬਾਤ ਨਹੀਂ।
ਕੋਈ ਇੱਦਾਂ ਦੀ ਗੱਲਬਾਤ ਵੀ ਕਿਤੇ ਇੱਥੇ ਡਰ ਆ। ਅਸੀਂ ਇਕੱਲੇ ਹਨੇਰੇ ਸਵੇਰੇ ਅਸੀਂ ਬਹੁਤ ਵਾਰੀ ਲਖਨਊ ਵਾਲੀ ਸਾਈਡ ਤੋਂ ਬਥੇਰਾ ਹਨੇਰੇ ਆਏ ਹਾਂ, ਇੱਧਰ ਬਦਾਯੂੰ ਵਾਲੀ ਸਾਈਡ ਤੋਂ ਵੀ ਅਸੀਂ ਉੱਧਰ ਜਾਂਦੇ ਵੀ ਰਹੇ ਹਾਂ।
ਹਾਂ। ਹਾਂ।
ਬਦਾਯੂੰ ਵਾਲੀ ਸਾਈਡ 'ਚ ਕੰਬਾਈਨ ਹੁੰਦੀ ਸੀਗੀ, ਉੱਧਰ ਲੈ ਕੇ ਵੀ ਗਏ ਇੱਕ ਦੋ ਵਾਰ ਕੰਬਾਈਨ ਅਸੀਂ, ਪਰ ਸਾਨੂੰ ਕਿਤੇ ਮਹਿਸੂਸ ਨਹੀਂ ਹੋਇਆ ਵੀ ਇੱਥੇ ਕੋਈ ਇੱਜ਼ਤ ਕਰਦੇ ਆ ਉਹ ਆਪਣੇ ਪੰਜਾਬੀਆਂ ਦੀ।
ਹੂੰ। ਅੱਛਾ। ਆਪਣੇ ਉਹੀ ਉੱਥੇ ਗੱਲ ਬਣਾਈ ਹੋਈ ਹੈ ਨਾ ਜੀ ਉੱਥੇ।
ਹਾਂ, ਗਲਤ ਧਾਰਨਾ ਪੁਰਾਣੇ ਸਮਿਆਂ 'ਚ ਕੋਈ ਕਹਿ ਦਿੰਦੇ ਹੁਣ ਕੋਈ ਬੈਲਟ ਹੁੰਦੀ ਹੈ ਹਨਾ, ਪਰ UP ਦੇ ਵਿੱਚ ਹੁਣ ਕਿਤੇ ਨਹੀਂ ਹੈਗਾ ਇਹੋ ਜਿਹਾ।
ਹੋ ਸਕਦਾ। ਹਾਂ। ਹੂੰ। ਹੂੰ। ਵੀ ਇੱਥੇ ਜਿਵੇਂ ਤੁਸੀਂ ਖੇਤਾਂ ਵਿੱਚ ਬੈਠੇ ਹੋ, ਕਿਤੇ ਦੋ ਘਰ ਆ, ਚਾਰ ਘਰ ਆ, ਫਿਰ ਆਪਸ ਵਿੱਚ ਦੀ ਏਕਾ ਭਾਈਚਾਰਾ ਕਿੰਨਾ ਕੁ ਹੈ?
ਵਧੀਆ ਵੀਰੇ, ਦੁੱਖ ਦੇ ਸੁੱਖ ਦੇ ਪੂਰਾ ਆਈ ਜਾਈਦਾ ਇੱਕ ਦੂਜੇ ਦੇ।
ਪੂਰਾ। ਹਾਂ, ਪੂਰਾ ਆਪਦਾ ਇੱਕ ਬਣਾ ਕੇ ਰੱਖਦੇ।
ਹਾਂ, ਦੁੱਖ ਦੇ ਸੁੱਖ ਦੇ ਹਰੇਕ, ਹਾਂ, ਮਤਲਬ ਆਉਂਦੇ ਜਾਂਦੇ ਆ ਪਰਿਵਾਰ, ਵਿਆਹ ਸ਼ਾਦੀਆਂ ਖੁਸ਼ੀ ਗਮੀ ਸਾਰੇ ਵਧੀਆ ਤਰੀਕੇ ਨਾਲ ਵਰਤਦੇ ਆ।
ਹੂੰ। ਹੂੰ। ਤੇ ਜਿਵੇਂ ਮੰਨ ਲਓ ਆਪਾਂ ਇੱਥੋਂ ਲੇਬਰ ਪੰਜਾਬ 'ਚ ਜਾਂਦੀ ਆ, ਤੁਹਾਨੂੰ ਇੱਥੇ ਤਾਂ ਇੱਥੇ ਕੰਮ ਕਰਨ ਨੂੰ ਜਿਹਨੂੰ ਮਿਲਦਾ ਉਹ ਤਾਂ ਕਹਿੰਦਾ ਹੋਈ ਬੜਾ ਨਜ਼ਾਰਾ, ਤੁਹਾਨੂੰ ਲੇਬਰ ਤਾਂ ਇੱਥੇ ਬੜੀ ਸੌਖੀ ਮਿਲਦੀ ਹੋਣੀ ਹੈ ਨਾ?
ਹਾਂ, ਸੌਖੀ ਮਿਲ ਜਾਂਦੀ ਹੈ ਵੀਰੇ, ਕੋਈ ਦਿੱਕਤ ਨਹੀਂ ਲੇਬਰ ਦੀ।
ਅੱਛਾ, ਕੋਈ ਦਿੱਕਤ ਨਹੀਂ। ਅੱਛਾ, ਰੇਟ ਰੂਟ ਵੀ ਪੰਜਾਬ ਨਾਲੋਂ ਘੱਟ ਹੁੰਦਾ
ਲੇਬਰ ਇਸ ਟਾਈਮ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਵੀ 600-700 ਰੁਪਏ ਦਿਹਾੜੀ ਹੈ ਨਾ,
ਹੋਊਗੀ, 500 ਪਲੱਸ ਹੋਊਗੀ।
500 ਪਲੱਸ, ਇੱਥੇ 250-300।
ਅੱਛਾ, 250-300 ਦਿਹਾੜੀ ਤੇ ਵਧੀਆ ਇਮਾਨਦਾਰੀ ਨਾਲ ਪੂਰਾ ਕੰਮ ਕਰਦੇ।
ਹਾਂਜੀ, ਪੂਰੇ, ਹਾਂ, ਜਿੰਨਾ ਉਹ ਕੰਮ ਕਰਦੇ ਆਪਣੇ ਉੱਧਰ ਹੀ ਲੇਬਰ ਕੰਮ ਕਰਦੀ, ਉਨਾ ਇਹ ਕੰਮ ਕਰਦੇ ਆ।
ਠੀਕ ਹੈ। ਹੁਣ ਰੇਟ ਬਹੁਤ ਅਪ, ਇਹ ਕਦੋਂ ਤੋਂ ਜਿਹੜਾ ਉਛਾਲ ਆਇਆ, ਜਿਵੇਂ ਹੁਣ 40 ਲੱਖ ਦਾ ਤੁਸੀਂ ਕਹਿੰਦੇ ਹੋ?
ਇਹ ਛਾਲ ਵੀਰੇ 2008 ਤੋਂ ਬਾਅਦ ਚ ਆਇਆ
ਹੂੰ। 2008 ਤੋਂ।
ਆ, ਪਿੱਛੇ ਜੇ ਬ੍ਰੇਕ ਲੱਗੀ ਰਹੀ ਕਾਫੀ ਟਾਈਮ ਪਹਿਲਾਂ ਆ, ਹੁਣ 2 ਸਾਲ ਦੀ ਥੋੜ੍ਹਾ ਜਿਹਾ ਜ਼ਿਆਦਾ ਜ਼ਮੀਨਾਂ ਤਾਂ ਰੇਟ ਭਾਅ ਹੋਏ ਨੇ।
ਹੂੰ। ਬਈ ਇਹ ਸਾਰੀ ਬਿਲਟ ਜੇ ਆਪਾਂ ਗੱਲ ਕਰੀਏ, ਮੈਨੂੰ ਤਾਂ ਇੱਦਾਂ ਲੱਗਦਾ ਵੀ ਪੰਜਾਬੀਆਂ ਕੋਲ ਹੀ ਆ, ਤੇ ਫਿਰ ਉਹ ਜਿਹੜਾ ਵੇਚ ਲੈਣ ਆਪਸ ਵਿੱਚ ਪੰਜਾਬੀ ਉਹ ਕਰੀ ਜਾਂਦੇ ਹੈਗਾ।
ਪੰਜਾਬੀ ਵੀ ਕਰੀ ਜਾਂਦੇ ਆ ਜ਼ਿਆਦਾਤਰ, ਜਿਹੜੇ ਵੱਡੇ ਪਲਾਟ ਮਿਲਦੇ ਆ ਹਨਾ, ਵੱਡੇ ਫਾਰਮ ਕਹਿ ਲਓ, ਉਹ ਪੰਜਾਬੀਆਂ ਦੇ ਹੀ ਨੇ।
ਵੱਡੇ ਫਾਰਮ। ਹਾਂ। ਹੂੰ। ਹੂੰ।
ਕੋਈ ਬੰਦਾ ਕਿਤੇ ਵੇਚ ਕੇ ਕਿਤੇ ਹੋਰ ਮੂਵ ਹੋ ਜਾਂਦਾ, ਕੋਈ ਹੁਣ ਕੈਨੇਡਾ ਨੂੰ ਨਿਕਲ ਗਿਆ, ਕੋਈ ਬੰਦਾ ਕਿੱਧਰ ਨੂੰ, ਹੈ ਨਾ।
ਹੂੰ
ਇੱਕ ਜਿਹੜਾ ਆਪਾਂ ਕੈਨੇਡਾ ਦੀ ਆ ਤੁਸੀਂ ਗੱਲ ਕਰਦੇ ਸੀਗੇ, ਉਹ ਇੱਥੇ ਲੋਕਾਂ 'ਚ ਵੀ ਉਹ ਟਰੈਂਡ ਬਹੁਤ ਵੱਡੇ ਪੱਧਰ 'ਤੇ ਆ।
ਹੂੰ ਇੱਥੇ ਵੀ?
ਇੱਥੇ ਵੀ ਬੱਚੇ ਆਪਦੇ ਉਹ ਬਾਹਰ ਭੇਜੀ ਜਾਂਦੇ, ਇੰਨੀਆਂ ਜ਼ਮੀਨ ਜਾਇਦਾਦਾਂ ਹੋਣ ਦੇ ਬਾਵਜੂਦ ਵੀ।
ਅੱਛਾ, ਇੱਥੋਂ ਵਾਲੇ ਪੰਜਾਬੀ ਵੀ
ਹਾਂਜੀ, ਇੱਥੋਂ ਵਾਲੇ ਵੀ ਭੇਜੀ ਜਾਂਦੇ ਨੇ।
ਅੱਛਾ, ਜਿਹੜਾ ਕੀੜਾ।
ਇੱਥੇ ਵਾਲੇ 50-50 ਏਕੜ, 100-100 ਏਕੜ ਦੇ ਮਾਲਕ ਵੀ ਮੈਂ ਦੇਖਿਆ, ਉਹ ਕਹਿੰਦੇ ਆ ਯਾਰ ਇੱਥੇ ਸੇਫ ਨਹੀਂ ਹੈਗਾ। ਯਾਰ ਮੈਂ ਕਹਿੰਦਾ ਜੇ ਉਰੇ ਸੇਫ ਨਹੀਂ ਹੈਗਾ ਤਾਂ ਦੁਨੀਆ 'ਚ ਕਿਤੇ ਵੀ ਸੇਫ ਨਹੀਂ ਹੈਗੇ ਤੁਸੀਂ।
ਹਾਂ ਹਾਂ ਭਾਈ, ਤੁਸੀਂ ਸੇਫ ਵਾਲੀ ਗੱਲ ਵੀ ਹੋ ਗਈ, ਤੁਸੀਂ ਚਿੱਟੇ ਦੀ ਗੱਲ ਕਰੀ ਆ, ਜੇ ਇੱਥੇ ਆਪਾਂ ਗੱਲ ਕਰੀਏ, ਇੱਥੇ ਕੋਈ ਹੈ ਇਦਾਂ ਦੀ ਗੱਲਬਾਤ ਹੈਗਾ?
ਥੋੜ੍ਹਾ ਬਹੁਤਾ ਹੈਗਾ ਦੇਖਣ ਨੂੰ, ਉਹ ਆਪਣੇ ਪੰਜਾਬੀ ਮੁੰਡੇ ਹੀ ਲੈ ਕੇ ਆਏ ਆ, ਥੋੜ੍ਹਾ ਬਹੁਤਾ ਅਸਰ ਹੈਗਾ ਉਹ ਚੀਜ਼ ਦਾ।
ਜਿਵੇਂ ਪੜ੍ਹਨ ਪੁੜਨ ਗਏ ਜਾਂ ਹੋਰ ਇਦਾਂ ਦੇ?
ਜਿਵੇਂ ਚੰਡੀਗੜ੍ਹ ਪੜ੍ਹਨ ਚਲੇ ਗਏ ਜਾਂ ਹੋਰ, ਹੈ ਨਾ, ਇਹ ਇਫੈਕਟ ਸਾਡੇ ਇੱਥੇ ਪਿਆ।
ਹਾਂ ਹਾਂ,
ਇਹ ਚੀਜ਼ ਹਾਲੇ ਪਰਮਾਤਮਾ ਦੀ ਕਿਰਪਾ ਥੋੜ੍ਹਾ ਬਚਾਅ ਪਰ ਹੈਗਾ।
ਬਾਹਲਾ ਨਹੀਂ, ਹਾਂ ਪਰ ਹੈਗਾ। ਹੂੰ
ਇੱਕ ਦੋ ਅਸੀਂ ਕੇਸ ਆਪ ਫੜੇ ਆ ਅਸੀਂ ਇਹੋ ਜਿਹੇ, ਮਤਲਬ ਸਾਡੇ ਨਜ਼ਰ 'ਚ ਆਏ ਨੇ, ਹੈਗੇ ਨੇ ਆ
ਹੂੰ ਹੂੰ ਬਈ ਇਹ ਗੱਲ ਵੀ ਜਿਵੇਂ ਪੱਕੇ ਜਿਹੜੇ ਪੰਜਾਬੀ ਬੰਦੇ ਇੱਥੇ ਰਹਿੰਦੇ ਆ, ਜਿਵੇਂ ਤੁਹਾਡਾ ਸਰੂਪ ਹੈ ਇਸ ਤਰ੍ਹਾਂ ਹੀ ਰਹਿੰਦੇ ਆ ਨਾ, ਇਹਦਾ ਕਾਰਨ
ਜ਼ਿਆਦਾਤਰ ਬਈ। ਕਾਰਨ ਇਹ ਯਾਰ ਸਰੂਪ ਨੂੰ ਤੁਸੀਂ ਕਹਿ ਲਓ ਵੀ ਇੱਜ਼ਤ ਵੱਧ ਮਿਲਦੀ ਆ।
ਸਤਿਕਾਰ ਜ਼ਿਆਦਾ ਦਿੰਦੇ।
ਪਹਿਲਾਂ ਮੈਂ ਤੁਹਾਡੇ ਵਾਲੇ ਸਰੂਪ 'ਚ ਸੀਗਾ, ਹੈ ਨਾ, ਪਰ ਇਹ ਦੋ ਕੁ ਸਾਲ ਪਹਿਲਾਂ, ਹੈ ਨਾ, ਚਲੋ ਜੋ ਵੀ ਕਹਿ ਲਓ, ਹੈ ਨਾ, ਘੋਨ ਮੋਨ ਸਰੂਪ 'ਚ ਕਹਿ ਲਓ ਜਾਂ ਕਿਵੇਂ, ਹੈ ਨਾ, ਪਹਿਲਾਂ ਆਪਾਂ ਹਾਂ ਅਤੇ ਪਰ ਹੁਣ ਮੈਂ 2 ਸਾਲ ਹੋ ਗਏ ਮੈਨੂੰ ਇਹ ਚੀਜ਼ ਦੇ ਵਿੱਚ ਇੱਧਰ ਆਇਆ ਨੂੰ।
ਹਾਂ, ਮੇਰਾ ਤਾਂ ਕਿਹੜਾ ਸਰੂਪ ਹੈ, ਇਹਦਾ ਘੋਣ ਮੋਣ ਹੈ, ਇਹ ਤਾਂ ਕਿਹੜਾ ਸਰੂਪ। ਹਾਂ, ਮੈਂ ਤੁਹਾਨੂੰ ਦੇਖਿਆ ਉਹ, ਹਾਂ ਫੋਟੋਆਂ ਆਪਾਂ ਦੇਖਦੇ ਰਹਿੰਦੇ ਤੁਹਾਡੀਆਂ। ਹਾਂ ਹੂੰ ਹੂੰ ਬਈ ਇੱਕ ਤੁਹਾਨੂੰ ਚਲੋ ਆਪਾਂ ਐਂਡ ਕਰਦੇ ਹਾਂ, ਇਹ ਚੀਜ਼ ਤੇ ਪ੍ਰੋਬਲਮ ਆਉਂਦੀ ਹੁਣ ਤੁਸੀਂ 700 ਕਿਲੋਮੀਟਰ ਆਪਦੇ ਪਿੰਡ ਤੋਂ ਬੈਠੇ ਆ, ਆਪਾਂ ਫੇਰ ਵੀ ਪੰਜਾਬੀ ਆ, ਤੁਹਾਡੇ ਆਪਣਾ ਭਾਈਚਾਰਾ ਹਨਾ, ਸਾਰੀਆਂ ਰਿਸ਼ਤੇਦਾਰੀਆਂ ਤੁਹਾਡੀਆਂ ਪੰਜਾਬ 'ਚ ਹੈ, ਤੇ ਜਦੋਂ ਜਾਣਾ ਪੈਂਦਾ ਉਹ ਕੋਈ ਦੁੱਖ ਦੇ ਸੁੱਖ ਦੇ, ਕੋਈ ਵਿਆਹ ਸ਼ਾਦੀ, ਔਖਾ ਤਾਂ ਹੋ ਜਾਂਦਾ ਹਨਾ।
ਨਹੀਂ, ਕੋਈ ਮਨ ਨੂੰ ਮਹਿਸੂਸ ਨਹੀਂ ਹੁੰਦਾ ਯਾਰ।
ਦੂਰਦਾਰ ਦਾ ਕੋਈ ਚੱਕਰ ਜਾਣੇ ਜ਼ਰੂਰ ਹੋ, ਅੜਕਦੇ ਨਹੀਂ
ਨਹੀਂ ਨਹੀਂ, ਜਾਂਦੇ ਜ਼ਰੂਰ ਆ ਅਸੀਂ, ਕਿਸੇ ਵੀ ਹੋਵੇ ਦੁੱਖ ਤਕਲੀਫ ਸੁੱਖ ਵਿਆਹ ਸ਼ਾਦੀ ਜਾਣਾ ਜ਼ਰੂਰ ਆ।
ਜ਼ਿਆਦਾਤਰ। ਬਈ ਇਹ 1950-60 ਦੇ ਲੋਕ ਆਏ ਆ, ਇਹ ਤਾਂ ਆਪਸ ਵਿੱਚ ਇੱਥੇ ਰਿਸ਼ਤੇ ਰੁਸ਼ਤੇ ਕਰਨ ਲੱਗ ਗਏ ਹੋਣਗੇ,
ਜ਼ਿਆਦਾਤਰ ਉਹਨਾਂ ਦੀਆਂ ਰਿਸ਼ਤੇਦਾਰੀਆਂ ਹੁਣ ਇੱਥੇ ਹੀ ਬਣ ਗਈਆਂ, ਇੱਥੇ ਹੀ ਬਣ ਗਈਆਂ।
ਇੱਥੇ ਹੀ ਕਰਨ ਲੱਗੇ, ਜਿਵੇਂ ਤੁਸੀਂ ਬੱਚੇ ਆਪਦੇ ਇੱਥੇ ਹੀ ਵਿਆਹ ਕਰਦੇ ਹੋ ਇਸ ਤਰ੍ਹਾਂ ਹੀ।
ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਵੀ ਮੇਰੇ ਬੱਚੇ ਇੱਧਰ ਹੀ ਕਿਤੇ ਸਾਨੂੰ, ਹੈ ਨਾ, ਹੋ ਜਾਣਾ।
ਹਾਂ, ਇੱਥੇ ਫਿਰ ਦੂਰ ਤਾਂ ਕਿੱਥੇ ਸਰਦਾ ਹਨਾ, ਨੇੜੇ ਹੀ।
ਹਾਂ ਵੀ ਆਪਾਂ ਕਹਿੰਦੇ ਹਾਂ ਵੀ ਚਲੋ ਨੇੜੇ ਕਰਵਾ ਲਓ, ਦੁੱਖ ਦੇ ਸੁੱਖ ਦੇ ਆਉਣਾ ਜਾਣਾ ਚੰਗਾ।
ਹੂੰ ਹੂੰ
ਹੁਣ ਜੇ ਮੇਰੇ ਬੱਚਿਆਂ ਦੇ ਨਾਨਕੇ ਵੀ ਪੰਜਾਬ ਆ ਅਤੇ ਮੇਰੇ ਆਪ ਦੇ ਜਿਹੜੀਆਂ ਹੋਰ ਭੈਣਾਂ, ਹੈ ਨਾ, ਹੋਰ ਮੇਰਾ ਭਾਈਚਾਰਾ ਪੰਜਾਬ ਆ, ਯਾਰ ਮਿੱਤਰ ਮੇਰੇ ਜ਼ਿਆਦਾ ਪੰਜਾਬ ਤੋਂ ਨੇ, ਜ਼ਿਆਦਾ ਪੰਜਾਬ ਤੋਂ।
ਹੂੰ ਹੂੰ ਅੱਛਾ, ਜ਼ਿਆਦਾ ਪੰਜਾਬ ਤੋਂ।
ਇੱਥੇ ਵੀ ਆ ਕੇ ਬਹੁਤ ਬਣ ਗਏ, ਪਰ ਹਾਲੇ ਵੀ ਜੇ ਕਿਤੇ ਮੈਂ ਜਾਂਦਾ ਤਾਂ ਪੰਜਾਬ ਦੇ ਵਿੱਚ ਮੈਂ ਆਪਦੇ ਯਾਰਾਂ ਮਿੱਤਰਾਂ ਕੋਲ ਜ਼ਿਆਦਾ ਟਾਈਮ ਸਪੈਂਡ ਕਰੂੰਗਾ।
ਹਾਂ ਠੀਕ ਹੈ।
ਹਾਂ,
ਲਓ ਵੀ ਬਾਈ ਹੁਣੀ ਬਹੁਤ ਵਧੀਆ ਸੁਭਾਅ ਦੇ ਮਾਲਕ ਆ, ਅਸੀਂ ਕੱਲ੍ਹ ਦੇ ਆਏ, ਸਾਨੂੰ ਰਾਤ ਰੱਖਿਆ, ਬਹੁਤ ਆਦਰ ਸਤਿਕਾਰ ਦਿੱਤਾ। ਬਾਈ ਇਸ ਤਰ੍ਹਾਂ ਜਿਵੇਂ ਅਸੀਂ ਤੁਹਾਨੂੰ ਆ ਕੇ ਰੋਡੇ ਲੱਗੇ, ਇਸ ਤਰ੍ਹਾਂ ਹੋਰ ਵੀ ਆਉਂਦੇ ਹੋਣਗੇ ਸੱਜਣ?
ਆਉਂਦੇ ਮੇਰੇ ਕੋਲ ਯਾਰ ਮਿੱਤਰ ਆਉਂਦੇ ਰਹਿੰਦੇ ਆ ਯਾਰ, ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ, ਮੇਰੇ ਕੋਲ ਤਾਂ ਆਉਂਦੇ ਰਹਿੰਦੇ ਨੇ।
ਅੱਛਾ, ਕਈ ਵਾਰੀ ਘਰੇ ਵੀ ਕਹਿਣ ਲੱਗੇ ਨੇ ਤੂੰ ਤਾਂ।
ਨਹੀਂ ਨਹੀਂ, ਮੇਰੇ ਕੋਲ ਤਾਂ ਯਾਰ ਆਉਂਦੇ ਰਹਿੰਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਖੁੱਲੇ ਦਿਲ ਦੇ ਬੰਦੇ। ਤੁਸੀਂ ਸਾਡੇ ਲਈ ਹੁਣ ਟਾਈਮ ਵੀ ਕੱਢਿਆ ਹਨਾ, ਵੀ ਆਪਾਂ ਮਤਲਬ ਆ ਗਿਆ ਮੈਂ
ਨਹੀਂ ਨਹੀਂ, ਮੇਰੇ ਕੋਲ ਕੰਮ ਵੀ ਹੈ ਨਹੀਂ ਸੀਗਾ ਕੋਈ, ਅੱਜ ਵਿਹਲੇ ਹੀ ਸੀਗੇ ਆਪਾਂ, ਹੈ ਨਾ।
ਫੇਰ ਵੀ ਬਾਈ ਕਿੱਥੇ ਕਿਸੇ ਨਾਲ ਭਕਾਈ ਹੁੰਦੀ।
ਆਪ ਨੂੰ ਵੀ ਚੱਲ ਤੁਹਾਡੇ ਬਹਾਨੇ ਨਾਲ ਆਪਾਂ ਵੀ ਚਲੋ ਸੋਚਦੇ ਹਾਂ ਵੀ ਨਵਾਂ ਕੁਛ ਤੁਹਾਡੇ ਤੋਂ ਸਿੱਖਾਂਗੇ ਅਤੇ ਘੁੰਮਣ ਲਈਦਾ।
ਹੂੰ ਹੂੰ ਆਪਾਂ ਉਸ ਕਨਸੈਪਟ ਤੇ ਗੱਲ ਕੀਤੀ ਵੀ ਬਾਹਰ ਜਾਂਦੇ ਹੋ, ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ, ਬਾਹਰ ਜਾਂਦੇ ਹੋ ਕਮਾਈ ਕਰੋ, ਇੱਥੇ ਇੱਕ ਜ਼ਮੀਨ ਨਾ ਖਰੀਦੋ, ਹਨਾ।
ਹਾਂ, ਇੱਥੇ ਯਾਰ ਮੈਂ ਇਹ ਕਹਿੰਦਾ ਵੀ ਜ਼ਮੀਨਾਂ ਵੀਰੇ ਜ਼ਰੂਰ ਖਰੀਦੋ ਆ ਕੇ, ਚਲੋ ਥੋੜ੍ਹੀ ਖਰੀਦੋ, ਬਹੁਤੀ ਖਰੀਦੋ, ਜ਼ਮੀਨਾਂ ਤੁਹਾਡੇ ਕੋਲੇ ਤੁਹਾਨੂੰ ਧੈਰਾ ਵੱਡੀ ਜ਼ਮੀਨ।
ਹੂੰ ਹੂੰ ਹੂੰ
ਉੱਥੇ ਅਸੀਂ ਇੱਕ ਮਤਲਬ ਕਹਿ ਲਓ 50 ਬਾਈ 60 ਜਾਂ 100 ਗਜ ਮੀਟ ਉਹਦੇ ਫੁੱਟ ਦੇ ਵਿੱਚ ਮਕਾਨ ਬਣਾਉਂਦੇ ਆ ਇੱਕ,
ਹੂੰ
ਉਹਦੀ ਕੀਮਤ ਸਾਨੂੰ ਬਹੁਤ ਜ਼ਿਆਦਾ ਪੇ ਕਰਨੀ ਪੈਂਦੀ ਪੂਰੀ। ਇੱਕ ਤੁਹਾਡੀ ਕਿ ਨਾ ਕਹਿ ਲਓ ਇੱਕ ਜਨਰੇਸ਼ਨ ਤੁਹਾਡੀ ਉਹਦੇ 'ਚ ਖੱਪ ਜਾਂਦੀ ਆ, ਹੈ ਨਾ, ਇੱਕ ਜਨਰੇਸ਼ਨ ਤੁਹਾਡੀ ਉਹਦੇ 'ਚ ਖੱਪ ਜਾਂਦੀ ਆ।
20-25 ਸਾਲ ਕਿਸ਼ਤਾਂ ਭਰਨੇ ਪੈਂਦੇ, 20-20 25-25 ਸਾਲ। ਹੂੰ।
ਫਿਰ ਉਹ 25 ਸਾਲਾਂ ਬਾਅਦ ਉਹ ਘਰ ਆ ਜਿਹੜਾ ਉਹ ਲੱਕੜ ਦਾ ਹੁੰਦਾ ਅਤੇ ਉਹ ਖਰਾਬ ਹੋ ਜਾਂਦਾ, ਹਾਂ, ਐਕਸਪਾਇਰ ਹੋ ਜਾਂਦਾ, ਹੈ ਨਾ।
ਉਹਦੀ ਉਹਦੇ ਐਕਸਪਾਇਰੀ ਹੋ ਜਾਂਦੀ ਹੈ।
ਵੀ ਯਾਰ ਤੁਸੀਂ ਸਾਰੀ ਜ਼ਿੰਦਗੀ, ਇਹ ਮੈਨੂੰ ਵਧੀਆ ਨਹੀਂ ਲੱਗਿਆ ਵੀ ਇੱਕ ਤੁਸੀਂ ਮਕਾਨ ਦੇ ਚੱਕਰ ਦੇ ਵਿੱਚ ਹੀ ਸਾਰੀ ਜ਼ਿੰਦਗੀ।
ਤੁਹਾਨੂੰ ਬਈ ਉੱਥੇ ਮੌਕੇ ਮਿਲੇ ਹੋਣਗੇ ਰਹਿਣ ਦੇ, ਜਿਵੇਂ ਕੋਈ ਇਦਾਂ ਦਾ ਬਣ ਜਾਂਦੇ ਚਾਂਸ ਵੀ ਜਾਂ ਉੱਥੇ ਵਿਆਹ ਕਰਾ, ਵੀ ਇੱਥੇ ਵਿਆਹ ਕਰਾ ਲਈ, ਇੱਥੇ ਹੀ ਰਹਿ ਪਈ ਜਾਂ ਐਂ ਸੋਚਿਆ ਹੀ ਨਹੀਂ ਸੀ?
ਹਾਂ, ਨਹੀਂ ਸੋਚਿਆ ਨਹੀਂ ਸੀਗਾ ਵੀਰੇ, ਮੈਂ ਸੋਚਿਆ ਨਹੀਂ ਸੀਗਾ। ਮੌਕੇ ਤਾਂ ਸੀਗੇ ਆਪਣੇ ਕੋਲੇ ਰਹਿਣ ਦੇ, ਮੇਰੇ ਨਾਲ ਦੇ ਮੁੰਡਿਆਂ ਨੇ ਵਿਆਹ ਵੀ ਕਰਾਇਆ ਹੋਰ, ਹੈ ਨਾ, ਉਹ ਕਰਨ ਨੂੰ ਯਾਰ ਹਰ ਇੱਕ ਹੀਲਾ ਵਸੀਲਾ ਹੋ ਜਾਂਦਾ ਜਦੋਂ ਬੰਦਾ, ਪਰ ਮੈਂ ਸੋਚਿਆ ਹੀ ਨਹੀਂ ਸੀਗਾ।
ਹਾਂ ਮੈਂ ਅੱਛਾ, ਤੁਹਾਡੇ ਮਨ 'ਚ ਇਹੀ ਇੱਥੇ ਇੱਥੇ ਹੀ ਚੱਲਦੀ ਸੀ ਨਾਨਕਿਆਂ ਕੰਨੀ?
ਮੈਂ ਤੁਹਾਨੂੰ ਦੱਸਦਾ ਵੀਰੇ ਬਈ ਮੈਂ 2000 ਦੇ ਵਿੱਚ ਉੱਥੇ ਜਾਂਦਾ, ਐਂਟਰ ਹੁੰਦਾ, ਐਂਟਰ ਹੋ ਕੇ ਮੈਂ 2000 ਦੇ ਵਿੱਚ ਹੀ ਮੈਂ ਆਪਦੇ ਆਉਣ ਦੀ ਤਰੀਕ 'ਤੇ ਮੈਂ ਉਹਨੂੰ ਮਾਰਕ ਕਰ ਦਿੰਦਾ ਕੈਲੰਡਰ 'ਤੇ ਵੀ ਆਹ ਤਰੀਕ ਨੂੰ ਮੈਂ ਇੱਥੋਂ ਹਰ ਹਾਲਤ 'ਚ ਜਾਣਾ, ਔਰ ਪਰਮਾਤਮਾ ਉਸ ਤਰੀਕੇ ਨਾਲ ਮੈਨੂੰ ਵੈਦ ਵੀ ਬਣਾਉਂਦਾ ਅਤੇ ਉਸ ਤਰੀਕ ਨੂੰ ਮੈਂ ਵਾਪਸ ਆ ਜਾਂਦਾ।
ਹੂੰ। ਕੈਲੰਡਰ ਤੇ। ਹਾਂ। ਜਿਹੜੀ ਤੁਸੀਂ ਜ਼ਮੀਨ ਬਾਈ ਉਹ ਖਰੀਦੀ, ਉੱਥੋਂ ਉੱਥੇ ਬੈਠੇ ਨੇ ਖਰੀਦ ਲਈ, ਉਹ ਸਾਰੇ ਪੈਸੇ ਤੁਸੀਂ ਉਦੋਂ ਕਮਾ ਚੁੱਕੇ ਸੀ ਜਾਂ ਕੋਈ?
ਨਹੀਂ, ਕਮਾ ਤਾਂ ਮੇਰੇ ਕੋਲ ਥੋੜ੍ਹੇ ਜਿਹੇ ਪੈਸੇ ਕੋਲ ਸੀਗੇ, ਕੁਛ ਮੈਂ ਆਪਣੇ ਯਾਰਾਂ ਮਿੱਤਰਾਂ ਤੋਂ ਹੋਰ ਉਧਾਰੇ ਸੁਧਾਰੇ ਕਰਕੇ, ਹੈ ਨਾ।
ਹਾਂ। ਹੂੰ।
ਇੱਕ ਵਾਰ ਮੈਨੂੰ ਇਹ ਸੀਗਾ ਵੀ ਜ਼ਮੀਨ ਅੜਕਾ ਲਈਏ, ਉਹ ਜ਼ਮੀਨ ਅੜਕ ਗਈ।
ਹਾਂ
ਫਿਰ ਜਿੱਦਣ ਉਹਦੇ ਜ਼ਮੀਨ ਦੇ ਪੈਸੇ ਪੂਰੇ ਹੋ ਗਏ, ਉੱਧਰੋਂ ਕੁਦਰਤੀ ਉਹ ਮੇਰੀ ਡੇਟ ਵੀ ਬਿਲਕੁਲ ਨੇੜੇ ਆ ਗਈ ਅਤੇ ਉੱਧਰੋਂ ਜ਼ਮੀਨ ਦੇ ਲੈਣ ਦੇ ਮੇਰੇ ਦੇਣੇ ਲੈਣੇ ਵੀ ਲਹਿ ਗਏ ਅਤੇ ਆਪਾਂ ਟਿਕਟ ਕਰਾਈ, ਉੱਦਣ ਹੀ ਭੱਜੇ ਆਏ।
ਹਾਂ, ਦੇਣੇ ਲੈਣੇ ਵੀ ਲੈ ਗਏ। ਹਾਂ, ਉਦੋਂ ਹੀ ਆ ਗਏ।
ਹਾਂ ਹਾਂ।
<laughs> ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।